ਦੇਖੋ, ਦੋ ਹੀ ਨੇ ਵਧੀਆ ਸਾਡੇ ਉਰੇ, ਇੱਕ ਤਾਂ Sidhu Moose Wala ਸੀਗਾ ਹਨਾ, ਚਲੋ ਬਾਈ ਹੁਣ ਨਹੀਂ ਰਿਹਾ, ਬਾਕੀ Karan Aujla ਹੈਗਾ। ਇਹ ਦੋ ਹੀ ਘੈਂਟ ਬੰਦੇ ਲੱਗਦੇ ਨੇ ਸਾਡੇ। ਮਿਰਜੇ ਰਾਂਝੇ ਜੰਮਦੇ ਨਹੀਂ, ਉਹ ਵਾਲਾ ਕੰਮ ਹੈਗਾ।
ਸਾਡੇ ਲਾਣੇ ਜਿਉਣੇ ਸੁੱਚਿਆਂ ਦੇ।
ਬਾਈ, ਇੱਕ ਤੇ ਤੇਰੀਆਂ ਅੱਖਾਂ ਬਹੁਤ ਘੈਂਟ ਨੇ, ਠੀਕ ਹੈ। ਦੂਜੀ ਗੱਲ, ਤੇਰਾ ਬਲੌਗ ਜਮੇ ਹੀ ਸਿਰੇ ਆਉਂਦਾ, ਗੱਲਬਾਤ ਜਮੇ ਹੀ ਸਿਰੇ ਹੋ ਜਾਂਦੀ ਹੈ।
ਬੜੀ ਸੋਹਣੀ ਬੰਨੀ ਆ।
Thank you ਵੀਰੇ, thank you so much. ਜ਼ਰੂਰ ਵੀਰੇ, ਜ਼ਰੂਰ।
ਆ ਬਾਈ ਨੂੰ ਦੇਖ ਕੇ ਤੇ ਯਾਰ ਜੀ ਜਾ ਕਰਦਾ ਵੀ ਆਪਾਂ ਵੀ ਰੱਖੀਏ, ਪਰ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਕੰਮ, ਪਰ ਰੱਖਾਂਗੇ ਜ਼ਰੂਰ ਜਦੋਂ ਪਰਮਾਤਮਾ ਦੀ ਹੋਈ ਮਿਹਰ। ਜੇ ਤੂੰ ਸਮ- ਸਿੱਧਾ ਜਮਰਾਜ ਨਾਲ ਦਰਸ਼ਨ ਕਰਨੇ ਆ, ਕਿਸੇ ਕੁੜੀ ਦੀ ਸਕੂਟੀ ਦੇ ਪਿੱਛੇ ਬਹਿ ਜਾ, ਤੈਨੂੰ ਸਿੱਧਾ ਜਮਰਾਜ ਨਾਲ ਦਰਸ਼ਨ ਨਾ ਹੋਏ, ਮੇਰਾ ਨਾਂ ਬਲਟਾ ਦੀ ਯਾਰ। ਹੋਰ ਦੱਸ।
ਪਿਆਰ ਜਿੰਨਾ ਹੁੰਦਾ ਹੈ, ਜਿੰਨਾ ਹੋਣਾ ਚਾਹੀਦਾ ਹੈ, ਮਤਲਬ ਬਿਆਨ ਨਹੀਂ ਕਰ ਸਕਦਾ ਨਾ ਆਪਾਂ ਸ਼ਬਦਾਂ 'ਚ।
ਜਿਹੜੀ ਮਿਲ ਗਈ ਉਹਨੂੰ ਦੇਖ ਕੇ ਹਾਂ ਇਹਦੇ ਨਾਲ ਵੀ ਹੋ
ਇਹ ਤਾਂ ਹੈ, ਉਹਦਾ ਕ੍ਰਸ਼ ਬਣ ਜਾਂਦੀ ਹੈ।
ਮੇਰਾ ਇੱਕ ਦੋਸਤ ਵੀ ਹੈਗਾ ਪਿੱਛੇ ਖੜਿਆ, ਦਿਖਾ ਨਹੀਂ ਸਕਦੇ, ਉਹਨੂੰ ਵੀ ਹੋ ਹੀ ਜਾਂਦਾ।
ਅੱਛਾ, ਐਂ ਤਾਂ ਸਭ ਨੂੰ ਹੁੰਦਾ ਬਾਈ।
ਉਹਨੂੰ ਭੈਣ ਬੜੀ ਵਾਰ ਹੋਇਆ।
ਸਮਾਈਲ ਦੱਸ ਰਹੀ ਉਹਦੀ ਤਾਂ।
ਅੰਗ ਪ੍ਰਦਰਸ਼ਨ ਕਰਨਾ ਹੈ ਨਾ, ਜੋ ਚੀਜ਼ ਮੁੰਡਿਆਂ ਨੂੰ ਨਹੀਂ ਪਸੰਦ ਆਉਂਦਾ, ਠੀਕ ਹੈ। ਸ਼ਾਰਟ ਟਰਮ ਲਈ ਕੁਝ ਪਰਸੈਂਟ ਆਡੀਅੰਸ ਤੁਸੀਂ ਅਟਰੈਕਟ ਕਰ ਲੈਂਦੇ ਹੋ ਲਾਈਕ ਕਮੈਂਟ ਲਈ, ਬਟ ਅਗਰ ਜੇ ਤੁਸੀਂ ਕਿਸੇ ਦੀ ਐਜ਼ ਅ ਵਾਈਫ ਰਿਪਰੈਜ਼ੈਂਟ ਕਰਨਾ ਤਾਂ ਉਹ ਚੀਜ਼ਾਂ ਅੱਛੀ ਨਹੀਂ ਲੱਗਦੀਆਂ ਗੇੜੀਆਂ।
ਪੈਸੇ ਇਕੱਠੇ ਕਰਦੇ ਸੀ ਆਪਾਂ, ਚਾਰ ਜਣੇ ਬੈਠ ਕੇ ਖਾਂਦੇ ਆ। ਹੁਣ ਇੱਕ ਬੰਦਾ ਖਵਾ ਦੂ, ਹੁਣ ਚਾਰ ਬੰਦੇ ਨਹੀਂ ਇਕੱਠੇ ਹੁੰਦੇ।
ਨਜ਼ਾਰੇ ਆ ਰਹੇ ਪੂਰੇ ਆ ਰਹੇ?
ਹਾਂ ਹਾਂ ਵੀਰੇ, ਪੂਰੇ ਆਈ ਜਾਂਦੇ ਨੇ, ਟਾਈਮ ਪਾਸ ਹੋਈ ਜਾਂਦਾ, ਰੱਬ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ ਕਾਰ।
ਨਜ਼ਾਰੇ ਕਦੇ ਆਈ ਜਾਂਦੇ ਆ ਤੇ ਗਾਣੇ ਕਿੰਨਾ ਦੇ ਸੁਣਦੇ ਹੋ ਵੀਰੇ?
ਕਦੇ ਜਾਈ ਜਾਂਦੇ ਨੇ ਜੀ ਬਸ।
ਉਹੀ Sidhu Moose Wala.
ਜੋ ਵੀ ਗੱਲਾਂ ਹੁੰਦੀਆਂ ਨੇ ਉਹ ਆਪਾਂ ਸ਼ੇਅਰ ਕਰਦੇ ਹਾਂ, ਪਰ ਫਿਲਹਾਲ ਹੁਣ ਨਹੀਂ ਕਰਦੇ। ਉਹ ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਆ ਮੋਬਾਈਲ ਫੋਨ, ਸੋਸ਼ਲ ਮੀਡੀਆ, ਜੋ ਮੈਂ ਵੀ ਯੂਜ਼ ਕਰਦਾ, ਇਹ ਨਹੀਂ ਕਹਿੰਦਾ ਨਹੀਂ ਕਰਦਾ, ਪਰ ਇਹ ਕਿਤੇ ਨਾ ਕਿਤੇ ਵੀ ਬਹੁਤ ਜ਼ਿਆਦਾ ਆਪਾਂ ਨੂੰ ਪਿੱਛੇ ਧੱਕ ਰਿਹਾ ਆਪਣੇ ਕਲਚਰ ਤੋਂ। ਜਾਂਦਾ ਜੀ। ਅੰਗਰੇਜ਼ੀ ਅੰਗਰੇਜ਼ੀ ਤਾਂ ਨਹੀਂ ਆਉਂਦੀ ਨਹੀਂ ਜੀ।
ਅੰਗਰੇਜ਼ੀ ਕਰ ਸੀ ਆਹ ਧਰਤੇ ਸ਼ਾਮ ਨੂੰ ਤਾਂ ਨਹੀਂ ਆਉਂਦੀ ਅੰਗਰੇਜ਼ੀ?
ਹੈ ਜੀ। ਨਾ ਜੀ ਨਾ, ਉਹ ਅੰਗਰੇਜ਼ੀ ਤਾਂ ਆਉਂਦੀ ਨਹੀਂ ਹੈਗੀ ਹਜੇ ਤੱਕ, ਉਹਦਾ ਤਾਂ ਹਜੇ ਟਾਈਮ ਹੀ ਨਹੀਂ ਹੋਇਆ ਜੀ ਆਉਣ ਦਾ।
ਰੱਥ ਨੇ ਦੇਖੀ ਜਾਈਏ ਅਸੀਂ ਮਹਾਭਾਰਤ, ਮੈਂ ਤੇ ਇੱਕ ਬਰਾਦਰ ਆ ਵੱਡਾ, ਦੋਨੇ ਦੇਖਣ ਲੱਗ ਰਹੇ। ਫਿਰ ਆ ਗਿਆ ਸੀ ਡੈਡੀ, ਫਿਰ ਉੱਥੇ ਕੁੱਟ ਕੇ ਲਿਆਏ।
ਵੀ ਸਾਰੇ ਯਾਰ ਕੋਈ ਕਿਤੇ ਵਗ ਗਿਆ, ਕੋਈ ਬਾਹਰ ਲੰਘ ਗਿਆ, ਕੋਈ ਜੌਬ ਲੱਗ ਗਿਆ, ਵੀ ਸਾਰੇ ਤਕਰੀਬਨ ਵਿਛੜ ਜੀ ਗਏ।
ਤੇ ਆਪਾਂ ਟੋਭਿਆਂ ਦੇ ਵਿੱਚ ਨਹਾਉਣ ਜਾਂਦੇ ਹੁੰਦੇ ਸੀ, ਕਿਤੇ ਨਾ ਕਿਤੇ ਉਹ ਗਏ ਵੀਰੇ?
ਹਾਂ ਵੀਰੇ, ਬਹੁਤ ਮੱਝਾਂ ਰੱਖਦੇ ਹੁੰਦੇ ਸੀ ਬਾਪੂ ਜੀ, ਜਾਂਦੇ ਰਹੇ ਸ਼ੁਰੂ ਤੋਂ ਹੀ ਮੈਸਾਂ ਮੈਸਾਂ ਲੱਗੇ ਟੋਬਿਆਂ ਤੇ, ਉਹ ਕੁੱਪ ਕੱਪ ਜੀ ਵਾਧੂ ਬਣਾਏ ਨੇ ਵੀਰੇ।
ਸਕੂਲ ਤੋਂ ਬਾਅਦ ਸਿੱਧਾ ਜਾਣਾ ਤੇ ਮੋਟਰ ਤੇ ਨਹਾ ਕੇ ਨਜ਼ਾਰੇ ਲੈਣੇ, ਉੱਥੇ ਤੂਤੀਆਂ ਖਾਈ ਜਾਣੀਆਂ ਵਿੱਚੇ, ਭੈਣ ਚੋ ਕਿਤੇ ਅਮਰੂਦ ਤੋੜ ਲਏ, ਕਿਤੇ ਕੁਛ ਕਰ ਲਿਆ। ਮੈਂ ਨਹੀਂ ਕਹਿੰਦਾ ਵੀ ਸਰਕਾਰੀ ਚ ਪੜ੍ਹਾਓ, ਪ੍ਰਾਈਵੇਟ ਚ ਪੜ੍ਹਾਓ, ਸੀ ਬੀ ਐਸ ਈ ਚ ਪੜ੍ਹਾਓ, ਆਈ ਸੀ ਐਸ ਈ ਚ ਪੜ੍ਹਾਓ, ਜਿਹਦੇ ਮਰਜ਼ੀ ਚ ਪੜ੍ਹਾਓ, ਪਰ ਆਪਣਾ ਕਲਚਰ ਜ਼ਰੂਰ ਸਿਖਾਓ ਕਿਸੇ ਜਵਾਕਾਂ ਨੂੰ। ਪਿਆਰ ਤਾਂ ਹੋਇਆ ਜੀ, ਪਿਆਰ ਨੂੰ ਕਿਉਂ ਨਹੀਂ ਹੋਇਆ ਜੀ, ਪਿਆਰ ਹਰੇਕ ਬੰਦੇ ਨੂੰ ਹੁੰਦਾ, ਪਰ ਗੱਲ ਉਹੀ ਆ ਜਦੋਂ ਬੰਦਾ ਟੁੱਟਦਾ ਤੇ ਫੇਰ ਹੀ ਕੁਝ ਬਣਦਾ ਜੀ। ਹੁਣ ਟੁੱਟੇ ਹੋਏ ਆ ਤੇ ਹੁਣ ਕੁਝ ਬਣ ਕੇ ਹੀ ਟੱਕਰਾਂਗੇ ਕਿਸੇ। ਮੰਮੀ ਡੈਡੀ ਨਾਲ ਬਹੁਤ ਪਿਆਰ ਆ ਜੀ, ਬਾਕੀ ਗਾਲਾਂ ਗੂਲਾਂ ਤਾਂ ਪਈ ਜਾਂਦੀਆਂ ਨੇ ਸਾਰਿਆਂ ਨੂੰ, ਪਰ ਇਹੀ ਆ ਖਰਚਾ ਤਾਂ ਫੁੱਲ ਦੇਈ ਜਾਂਦੇ ਨੇ ਜੀ, ਖਰਚੇ ਵਾਲਾ ਤਾਂ ਕੋਈ ਚੱਕਰ ਨਹੀਂ, ਖਰਚੇ ਦੇ ਨਾਲ ਜੁੱਤੀਆਂ ਵੀ ਨਾਲ ਪੈਂਦੀਆਂ ਨੇ ਨਾ ਜੀ, ਵੀ ਇੰਨਾ ਖਰਚਾ ਕਰਤਾ।
ਗੇੜੀ ਲਾਈ ਜਾਂਦਾ ਮੈਂ, ਬਾਈ ਹੋਰੀ ਮਿਲੇ, ਕਹਿੰਦੇ ਬਾਈ ਨੇ ਕਿਹਾ ਮੈਨੂੰ, ਕਹਿੰਦੇ ਰੀਲਾਂ ਦੇਖਦੇ ਆ। ਬਾਈ, ਕਿਵੇਂ ਲੱਗਦੀਆਂ ਰੀਲਾਂ?
ਬਾਈ ਬਹੁਤ ਵਧੀਆ ਰੀਲਾਂ ਲੱਗਦੀਆਂ ਤੁਹਾਡੀਆਂ, ਸੱਚੀ ਯਾਰ, ਇੰਪ੍ਰੈਸ ਇੰਪ੍ਰੈਸਿਵ ਹੁੰਦੀਆਂ ਰੀਲਾਂ ਤੁਹਾਡੀਆਂ।
ਅੱਛਾ, ਘੈਂਟ ਲੱਗਦਾ।
ਹਾਂਜੀ, ਬਹੁਤ ਘੈਂਟ ਵੀਰੇ।
ਸ਼ੋਅ ਕਿਵੇਂ ਲੱਗਦਾ ਆਪਣਾ?
ਹਾਂਜੀ,
ਸ਼ੋਅ ਕਿਵੇਂ ਲੱਗਦਾ ਤੁਹਾਨੂੰ?
ਸ਼ੋਅ ਫੁੱਲ ਘੈਂਟ ਹੁੰਦਾ ਯਾਰ ਬਾਈ, ਫੁੱਲ ਨਜ਼ਾਰਾ ਆਉਂਦਾ ਤੁਹਾਡਾ ਸ਼ੋਅ ਦੇਖ ਕੇ ਵੀ, ਬਸ ਇੱਕ ਰੂਹ ਖੁਸ਼ ਹੋ ਜਾਂਦੀ ਬੰਦੇ ਦੀ
ਸ਼ੋਅ ਵੀ ਬਹੁਤ ਸੋਹਣਾ, ਬਹੁਤ
ਗੱਲਾਂ।
ਜਦੋਂ ਦੇਖਦੇ ਆ ਤੁਹਾਡੀਆਂ ਗੱਲਾਂ ਬਾਈ। ਇੱਕ ਤੇ ਤੇਰੀਆਂ ਅੱਖਾਂ ਬਹੁਤ ਘੈਂਟ ਨੇ, ਠੀਕ ਹੈ, ਦੂਜੀ ਗੱਲ ਤੇਰਾ ਬਲੌਗ ਜਮੇ ਹੀ ਸਿਰੇ ਆਉਂਦਾ, ਗੱਲਬਾਤ ਜਮੇ ਹੀ ਸਿਰੇ ਹੋ ਜਾਂਦੀ ਹੈ।
ਜਮਾਂ ਹੀ ਸਿਰੇ ਹੁੰਦਾ ਵਾ।
Thank you ਵੀਰੇ, thank you. ਅੱਛਾ, ਅ, ਯਾਰ ਦੋਸਤ ਬਾਈ?
ਹਾਂ ਹਾਂ ਵੀਰੇ, ਭਰਾ ਹਾਂ ਆਪਾਂ ਇਹ ਬਾਈ ਸਾਡਾ ਉੱਥੋਂ ਆ ਯੂਪੀ ਤੋਂ, ਕਹਿੰਦਾ ਯੂਪੀ ਕਾਨਪੁਰ ਤੋਂ, ਇਹਦੇ ਨਾਲ ਯਾਰੀ ਪਾਈ ਹੈ, ਮੁੰਡਾ ਹੀ ਬਸ ਤੂੰ ਸਮਝ ਲੈ ਵੀ ਦੇਸੀ ਕੱਟੇ ਵਰਗਾ।
ਅੱਛਾ, ਹੈ ਨਾਮ ਕੀ ਆ ਬਾਈ ਦਾ?
ਮੇਰਾ ਨਾਮ ਵੀਰੇ ਮਣੀ ਹੈ, ਮੈਂ ਆਪਾਂ ਨਾਭੇ ਤੋਂ ਆਵਾਂ।
ਮਣੀ ਪੈਸਾ,
ਪੈਸਾ ਤਾਂ ਨਹੀਂ ਹੈਗਾ, ਬਸ ਮਣੀ ਹੋਈ ਹੈ ਇਕੱਲਾ।
ਨਾਮ ਦਾ ਹੀ ਮਣੀ ਹੈ ਗੱਲਾਂ,
ਨਾ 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 ਦਾ ਹੀ ਮਣੀ ਹੈ, ਪੈਸੇ ਨਹੀਂ ਹੈਗੇ
ਨਾ ਦਾ ਹੀ ਮਨੀ ਆ ਬਸ, ਉਹਦਾ ਪੈਸਾ ਪੂਸਾ ਨਹੀਂ ਹੈਗਾ।
ਪੈਸੇ ਨਹੀਂ ਹੈਗੇ।
ਬਸ ਊਂ ਦਿਲ 'ਚ ਤੇ ਬਹੁਤ ਨੇ, ਬਸ ਜੇਬਾਂ 'ਚ ਹੀ ਨਹੀਂ ਆਏ।
ਦਿਲ ਤੋਂ ਬੰਦੇ ਰਿਚ ਆ, ਬਟ ਜਿਹੜਾ ਕਹਿੰਦੇ ਆ ਨਾ ਇੱਕ ਸ਼ੋਅ ਆਫ ਜਾਂ ਨਹੀਂ ਹੁੰਦਾ ਵਾ, ਦਿਲ ਤੋਂ ਬੰਦੇ ਰਿਚ ਆ ਬਸ।
ਤੁਹਾਡਾ ਕੀ ਨਾਮ ਆ ਬਾਈ?
ਮੇਰਾ ਜੱਸ ਆ ਵੀਰੇ।
ਪੱਗ ਬੜੀ ਸੋਹਣੀ ਬੰਨੀ ਆ ਬਾਈ, ਪੱਗ ਸੰਭਾਲ ਕੇ ਰੱਖਣੀ ਆ।
thank you ਵੀਰੇ, thank you so much. ਜ਼ਰੂਰ ਵੀਰੇ, ਜ਼ਰੂਰ।
ਆ ਬਾਈ ਨੂੰ ਦੇਖ ਕੇ ਤੇ ਯਾਰ ਜੀ ਜਾ ਕਰਦਾ ਵੀ ਆਪਾਂ ਵੀ ਰੱਖੀਏ, ਪਰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਕੰਮ, ਪਰ ਰੱਖਾਂਗੇ ਜ਼ਰੂਰ, ਜਦੋਂ ਪਰਮਾਤਮਾ ਦੀ ਹੋਈ ਮਿਹਰ ਜ਼ਰੂਰ ਰੱਖਾਂਗੇ, ਕਿਸੇ ਸਿੱਖੀ ਰੱਖਾਂਗੇ ਯਾਰ, ਪੰਜਾਬ ਨਾਲ ਤਾਂ ਜੁੜਨਾ ਹੀ ਜੁੜਨਾ।
ਹਾਂ
ਕਿੱਥੋਂ ਬਿਲੋਂਗ ਕਰਦੇ ਹੋ ਬਾਈ?
ਮੈਂ ਵੀਰੇ ਨਾਭੇ ਤੋਂ ਬਿਲੋਂਗ ਕਰਦਾ, ਇੱਥੇ ਕੁਛ ਮੈਂ ਜੋਬ ਕਰਦਾ ਅਤੇ ਨਾਲ ਨਾਲ ਸਟੱਡੀ ਵੀ ਕਰੀ ਜਾਂਦੇ ਹਾਂ। ਬਾਹਰ ਜਾਣ ਦਾ ਇੱਕ ਐਵੇਂ ਹੈ ਵੀ ਬੰਦਾ ਕਮਾਈ ਨੂੰ ਜਾਂਦਾ, ਵੀ ਇੱਕ ਇਹ ਸੋਚਿਆ ਵੀ ਬਾਹਰ ਜਾ ਕੇ ਯਾਰ ਆਪਾਂ ਪੈਸੇ ਪੂਸੇ ਕਮਾ ਕੇ ਇੱਧਰ ਹੀ ਆ ਜਾਣਾ, ਬਿਜ਼ਨਸ ਸੈੱਟ ਕਰਾਂਗੇ ਯਾਰ।
ਅੱਛਾ ਅੱਛਾ ਬਾਈ, ਇੱਕ ਗਾਣਾ ਬੜਾ ਚੱਲ ਰਿਹਾ ਅੱਜ ਕੱਲ੍ਹ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਹਾਂ, ਕਾਹਨੂੰ ਇੱਥੇ ਬੜੀਆਂ ਸਾਗਰ ਦੀ ਵੋਟੀਆਂ ਫਿਰਦੀਆਂ ਨੇ, ਇੰਡੀਕਾ ਉਂਡੀਕਾ ਤੋਂ ਨਹੀਂ, ਪਾਪਾਂ ਦੀ ਪਰੀਆਂ ਹੀ ਨੇ ਬਾਈ, ਸਮਝ ਲੈ ਵੀ ਬਚ ਕੇ ਹੀ ਰਹਿਣਾ ਚਾਹੀਦਾ ਉਹਨਾਂ ਤੋਂ।
ਸਿਖਾਈ ਫਿਰ ਤੁਸੀਂ ਕਿਸੇ ਨੂੰ ਇੰਡੀਕਾ?
ਉਹ ਨਾ ਭਰਾਵਾ, ਨਾ ਹੀ ਸਿਖਾਈ
ਨਾ ਭਰਾਵਾ, ਹੱਥ ਆ ਹੱਥ ਜੋੜਿਆ ਇੱਧਰ ਠੀਕ ਆ ਵੀਰੇ।
ਇੰਡੀਕਾ ਕਿਤੇ ਇੱਧਰ ਨੂੰ ਆ ਜੇ ਸਾਡੇ ਉੱਤੇ।
ਕੋਈ ਪਤਾ ਨਹੀਂ ਕਿੱਧਰ ਨੂੰ ਇੰਡੀਆ ਦਾ ਸਟੀਅਰਿੰਗ ਮੋੜ ਦੇਣਾ ਜਾ ਕੇ।
ਕੁੜੀਆਂ ਦੀ ਡਰਾਈਵਰੀ ਘੈਂਟ ਹੁੰਦੀ ਹੈ ਕਿ ਮੁੰਡਿਆਂ ਦੀ ਡਰਾਈਵਰੀ?
ਕੁੜੀਆਂ ਦੇ ਯਾਰ ਤੁਰਦਾ ਫਿਰਦਾ ਜੇ ਮੌਜੂਦ ਦਾ ਝੋਟਾ ਨੇ, ਠੀਕ ਹੈ। ਦੂਜੀ ਗੱਲ ਮੁੰਡਾ ਦੇ ਤੈਨੂੰ ਪਤਾ ਹੀ ਹੈ, ਡਰਾਈਵਰ ਤੇ ਫਿਰ ਬੰਦਾ ਹੀ ਹੁੰਦਾ, ਪਰ ਜਿਹੜੀ ਕਿੱਲ ਡਰਾਈਵਰੀ, ਹਿੱਲ ਡਰਾਈਵਰੀ ਜਿਵੇਂ ਕਹਿੰਦੇ ਆਫ ਰੋਡਿੰਗ, ਉਹ ਤੇ ਕੁੜੀਆਂ ਹੀ ਕਰਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਕਿਤੇ ਵੀ ਖੜਿਆ ਹੋਵੇ ਆ ਚੱਕ ਤਾਂ ਆਫ ਰੋਡਿੰਗ ਡਰਾਈਵਿੰਗ ਵਾਲਾ।
ਹਾਂ, ਆਫ ਰੋਡਿੰਗ ਡਰਾਈਵਿੰਗ ਲਾਲਾ, ਪਹਾੜੀ ਇਲਾਕੇ 'ਚ ਕੁੜੀਆਂ ਨੂੰ ਲੈ ਜਾ ਤੂੰ, ਖਤਮ ਹੈ ਕੰਮ ਕਹਾਣੀ ਉੱਥੇ ਵੀ ਜਮੇ ਹੀ ਜੇ ਮੌਜੂਦ ਨਾਲ ਜਿਆਦੇ।
ਜਮਾ ਹੀ ਐਂਡ ਆ ਕੰਮ ਉੱਥੇ ਦਾ।
ਜੇ ਤੂੰ ਸਮ- ਸਿੱਧਾ ਜਮਰਾਜ ਨਾਲ ਦਰਸ਼ਨ ਕਰਨੇ ਆ, ਕਿਸੇ ਕੁੜੀ ਦੀ ਸਕੂਟੀ ਦੇ ਪਿੱਛੇ ਬਹਿ ਜਾ, ਤੈਨੂੰ ਸਿੱਧਾ ਜਮਰਾਜ ਨਾਲ ਦਰਸ਼ਨ ਨਾ ਹੋਏ ਮੇਰਾ ਨਾਂ ਬਲਟਾ ਦੀ ਯਾਰ, ਹੋਰ ਦੱਸ।
ਬਾਈ, ਘਰਦਿਆਂ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਬਾਈ ਘਰਦਿਆਂ ਨਾਲ ਸਾਰਿਆਂ ਨੂੰ ਪਿਆਰ ਹੁੰਦਾ ਵੀਰੇ ਯਾਰ, ਬਹੁਤ ਪਿਆਰ ਆ ਘਰਦਿਆਂ ਨਾਲ ਵੀਰੇ।
ਅੱਛਾ, ਕੁੱਟ ਕਿੰਨੀ ਕੁ ਪਈ ਆ ਬਾਈ?
ਸੁੱਖ ਨਾਲ ਕੁੱਟ ਤਾਂ ਵਾਧੂ ਖਾਧੀ ਆ, ਜਦੋਂ ਕੋਈ ਵੀ ਮਤਲਬ ਪੰਗੇ ਪੁੰਗੇ ਲਈਦੇ ਸੀਗੇ ਪਹਿਲੋਂ।
ਨਿੱਕੇ ਹੁੰਦੇ ਤੇ ਡਾਂਗਾ ਵਰੀਆਂ ਨੇ ਮਾਤਾ ਤੋਂ, ਇਹੋ ਜਿਹੀ ਗੱਲ ਨਹੀਂ, ਪਰ ਹੁਣ ਵੱਡੇ ਹੋ ਗਏ ਆ, ਹੁਣ ਗਾਲਾਂ ਵਰਦੀਆਂ ਨੇ ਬਾਪੂ ਕੋਲ ਵੀ ਮਾਂ ਭੈਣ ਇੱਕ ਹੋ ਜਾਂਦੀ ਹੈ, ਪਰ ਮਾਂ ਤੇ ਯਾਰ ਰੱਬ ਦਾ ਰੂਪ ਹੈ, ਮਾਂ ਘਰੇ ਜਾ ਕੇ ਹੀ ਸਕੂਨ ਮਿਲਦਾ ਬਾਈ, ਜਿੰਨੀ ਮਰਜ਼ੀ ਇੱਥੇ ਰੌਣਕ ਮਿਲੇ, ਜਿੱਥੇ ਮਰਜ਼ੀ ਭੱਜ ਲੈ।
ਬਹੁਤ। ਹਾਂਜੀ, ਹੁਣ ਇੱਥੇ ਇੱਥੇ ਅਸੀਂ ਰਹਿੰਦੇ ਹਾਂ, ਮਗਰ ਇੱਥੇ ਜੋ ਵੀ ਆ ਨਾ, ਜੋ ਘਰ ਦਾ ਸਕੂਨ ਆ ਨਾ, ਉਹ ਨਹੀਂ ਮਿਲਦਾ ਵੀਰੇ ਇੱਥੇ।
ਕਰਦੇ ਹੋ ਮਿਸ ਮੰਮੀ ਦੀਆਂ ਰੋਟੀਆਂ?
ਵਾਧੂ ਵੀਰੇ ਵਾਧੂ, ਬਹੁਤ ਮਿਸ ਕਰੀਦੀਆਂ ਸਗੋਂ।
ਅੱਛਾ, ਕਾਲਜ ਕਿੱਥੋਂ ਕੀਤਾ ਕੰਪਲੀਟ ਬਾਈ ਤੁਸੀਂ?
ਮੈਂ ਤੇ ਵੀਰੇ ਰਿਪੂ ਦਮਣ ਦੇ ਨਾਭੇ ਤੋਂ ਹੀ ਕੀਤਾ।
ਅੱਛਾ, ਰਿਪੂ ਦਮਨ ਕਾਲਜ ਨਾਭਾ।
ਹਾਂਜੀ ਹਾਂਜੀ।
ਤੁਸੀਂ ਬਈ?
ਮੈਂ ਵੀਰੇ ਯੂਪੀ ਦਾ ਕੀਤਾ ਸੀਗਾ ਆਪਣੇ ਕੈਂਬਰਿਜ ਯੂਨੀਵਰਸਿਟੀ।
ਇਹ ਕਾਲਜ ਦੇ ਇੱਕ ਗਾਣਾ ਸੀਗਾ ਸ਼ੈਰੀ ਮਾਨ ਦਾ, ਕਾਲਜ ਵਾਲੇ ਜੀਟੀ ਰੋਡ ਤੋਂ ਕਿੰਨੇ ਹੀ ਰਾਹ ਨਿਕਲੇ, ਕਿੰਨੇ ਕੁ ਨਿਕਲ ਗਏ?
ਕਿੰਨੇ ਰਾਹ ਨਿਕਲੇ ਸੇ, ਰਾਹ ਤੇ ਬੜੇ ਨਿਕਲ ਗਏ ਸੀ। ਜਿਹੜਾ ਉਹ ਸਮਾਂ ਹੁੰਦਾ ਯਾਰ, ਉਹ ਭੁੱਲਿਆ ਨਹੀਂ ਜਾਂਦਾ ਹੁੰਦਾ। ਹੁਣ ਥੋੜ੍ਹਾ ਸਾਰੇ ਬੰਦੇ ਨੂੰ ਆਪਣਾ ਆਪਣਾ ਫਿਊਚਰ ਦੀ ਹੁੰਦੀ ਹੈ। ਹੁਣ ਸਾਰੇ ਯਾਰ ਦੋਸਤ ਵਿਛੜ ਗਏ, ਕੋਈ ਬਾਹਰ ਚਲੇ ਗਏ, ਕੋਈ ਜੋਬ ਕਰਦਾ, ਕੋਈ ਕੰਮਾਂ ਕਾਰਾਂ 'ਚ। ਹੁਣ ਆਪਾਂ ਵੀ ਕੰਮਾਂ ਕਾਰਾਂ 'ਚ ਪੈ ਗਏ ਹਾਂ। ਉਹੋ ਜਿਹਾ ਹੁਣ ਉਹ ਰਾਹ ਨਹੀਂ ਭੁੱਲਦੇ ਹੈਗੇ, ਨਾ ਹੀ ਉਹ ਮੁੜ ਕੇ ਮਿਲੇ।
ਤੁਸੀਂ ਬਈ ਕਰਦੇ ਹੋ ਆਪਦੇ ਯਾਰਾਂ ਦੋਸਤਾਂ ਨੂੰ ਯਾਦ ਕਾਲਜ ਵਾਲਿਆਂ ਨੂੰ?
ਬਹੁਤ ਬਹੁਤ ਵੀਰੇ, ਬਹੁਤ ਮਿਸ ਕਰਦੇ ਆ ਯਾਰਾਂ ਦੋਸਤਾਂ ਨੂੰ। ਸਕੂਲ ਟਾਈਮ ਦੇ ਜੋ ਫਰੈਂਡ ਸੀ ਨਾ, ਸੱਚੀ ਉਹ ਤਾਂ ਰੀਅਲੀ ਬਹੁਤ ਮਿਸ ਕਰਦੇ ਉਹਨਾਂ ਨੂੰ। ਅੱਜ ਸੁੱਖ ਨਾਲ ਕਈ ਬਾਹਰ ਬੈਠੇ ਆ, ਕਈ ਅੱਜ ਡਾਕਟਰ ਵੀ ਇੱਕ ਦੋ ਬਣੇ ਹੋਏ ਆ, ਇੱਕ ਦੋ ਲਾਇਰ ਵੀ ਹੈਗੇ ਆ, ਮਗਰ ਜੋ ਟਾਈਮ ਦਾ ਸੀ ਨਾ, ਉਹ ਬਹੁਤ ਮਿਸ ਕਰੀਦਾ ਸੀ ਉਹਨਾਂ ਨੂੰ ਸੱਚੀ। ਸਕੂ ਵਾਕਿਆ ਬਚਪਨ ਨਹੀਂ ਭੁੱਲਦਾ ਵੀਰੇ।
ਬਚਪਨ ਨਹੀਂ ਭੁੱਲਦਾ ਬੰਦੇ ਨੂੰ ਕਦੀ, ਬਚਪਨ।
ਅੱਛਾ, ਹਾਂ ਦੱਸੋ ਤੁਸੀਂ, ਦੱਸੋ ਤੁਸੀਂ ਦੱਸੋ।
ਬਾਕੀ ਹਾਂਜੀ ਹਾਂਜੀ ਬੋਲੋ। ਬਾਕੀ ਹੁਣ ਵੀ ਚਲੋ ਇੱਥੇ ਰੌਣਕ ਮੇਲਾ ਦੇਖ ਕੇ ਸ਼ਾਮ ਨੂੰ ਘਰੇ ਜਾ ਕੇ ਤਸੱਲੀ ਨਾਲ ਪੈ ਜੀਦਾ ਵੀ ਚੱਲ ਯਾਰ ਜਾ ਆਏ ਹੁਣ ਤੇ ਬਾਅਦ ਇੱਥੇ ਹਾਸੀਆਂ ਖੇਡੀਆਂ ਹੋ ਜਾਂਦੀਆਂ ਨੇ, ਆ ਭਰਾ ਹੁੰਦੇ ਨੇ ਸਾਡੇ ਨਾਲ, ਬਾਕੀ ਲਈ ਜਾਂਦੇ ਨੇ ਯਾਰ, ਇਹ ਪਰਮਾਤਮਾ ਦੀ ਮਿਹਰ ਹੈ।
ਰੌਣਕ ਉਹੀ ਇਹੀ ਆ ਬਸ
ਫੇਵਰੇਟ ਸਿੰਗਰ ਬਈ ਕੌਣ ਆ ਤੁਹਾਡਾ ਫੇਵਰੇਟ ਸਿੰਗਰ?
ਸਿੱਧੂ ਹੀ ਹੈ ਯਾਰ,
ਤੁਹਾਡਾ ਬਈ?
ਵੀਰੇ, ਸਿੱਧੂ ਹੀ ਆਬਵੀਅਸਲੀ ਯਾਰ।
ਸਿੱਧੂ ਘੈਂਟ ਲੱਗਦਾ ਫਿਰ ਬਈ?
ਹਾਂ, ਸਿੱਧੂ।
ਉਹਦੇ ਝੋਟਾ ਹੀ ਹੈ ਯਾਰ।
ਖੁਸ਼ੀ ਹੋਈ ਫਿਰ ਇਹ ਸਿੱਧੂ ਦਾ ਛੋਟਾ ਭਰਾ
ਹਾਂ
ਬਹੁਤ ਬਹੁਤ ਬਹੁਤ
ਆਇਆ?
ਹਾਂ, ਬਹੁਤ ਖੁਸ਼ੀ ਹੋਈ ਯਾਰ।
ਬਹੁਤ ਵੀਰੇ,
ਇਹ ਤੇ ਤੂੰ ਜਿਵੇਂ ਉਹਦਾ ਗਾਣਾ, ਉਹ ਮੁੰਡਾ ਜਿਹਾ ਇੱਕ ਮੋਟਾ ਜਿਹਾ, ਉਹ ਕਹਿੰਦਾ ਵੀ ਸੋਲਾਂ ਸਤਾਰਾਂ ਸਾਲਾਂ ਬਾਅਦ ਦੇਖੀ ਅੱਗ ਮਾਰੂ, ਉਹੀ ਗੱਲ ਹੋਊਗੀ ਵੀ ਹੁਣ ਤੂੰ ਸਤਾਰਾਂ ਅਠਾਰਾਂ ਸਾਲ ਖੜ ਜਾ, ਸਿੱਧੂ ਨਿਕਲੂ ਬਾਹਰ, ਆਊਗਾ ਹੀ ਆਊਗਾ।
ਉਹੀ ਗੱਲ ਹੋਈ ਆ ਬਸ।
ਉਹ ਜਿਵੇਂ ਉਹ ਗਾਣਾ ਸੀ, ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ
ਦਾ ਫੇਰ ਆ ਗਿਆ ਵੀਰੇ, ਆ ਗਿਆ ਪ੍ਰਾਹੁਣਾ ਤੇ ਹੁਣ ਤੀਜੀ ਚੌਥੀ ਵਾਰੀ ਵੀ ਆ ਗਿਆ, ਬੜੀ ਵਾਰੀ ਆ ਗਿਆ ਉਹ।
ਫੇਰ ਆ ਗਿਆ ਬਸ, ਉਹੀ ਗੱਲ ਆ, ਆ ਗਿਆ ਫਿਰ ਤਾਂ ਪ੍ਰਾਹੁਣਾ ਉਹਨਾਂ ਦਾ ਸਾਰਿਆਂ ਦਾ ਹੁਣ।
ਕਈਆਂ ਨੇ ਪ੍ਰਾਹੁਣਾ ਬਣਾ ਵੀ ਲਿਆ ਉਹਨੂੰ ਪਹਿਲਾਂ, ਭੈਣ ਚੋ ਉਹਦੇ ਤੋਂ ਡਰਦੇ ਬੜੇ ਹਨ। ਇੰਡਸਟਰੀ ਹਿਲਾਤੀ ਸੀ ਬੰਦੇ ਨੇ ਵੀ, ਇਹ ਵੇਖ ਲੈ ਵੀ ਜਮੇ ਹੀ ਖੁੰਝੇ ਹੀ ਲਾਤਾ ਸੀ ਯਾਰ।
ਘਰਦਿਆਂ ਨੂੰ ਕਿੰਨੀ ਕੁ ਸਪੋਰਟ ਕਰੋਗੇ ਸਿੱਧੂ ਦੇ?
ਫੁੱਲ ਸਪੋਰਟ ਹੈ ਯਾਰ, ਫੁੱਲ
ਜਿੱਦਾਂ ਕਹਿੰਦੇ ਹੁੰਦੇ ਨੇ ਵੀ ਕਿਸੇ ਦਾ ਪੁੱਤ ਬਾਹਰ ਜਦੋਂ ਚਲਾ ਜਾਂਦਾ ਤੇ ਆਪਾਂ ਤੁਸੀਂ ਉਹਨਾਂ ਦੇ ਕੀ ਕਹੋਗੇ ਵੀ ਅਸੀਂ ਤੁਹਾਡੇ ਪੁੱਤ ਹੀ ਆ ਉਹਨਾਂ ਦੇ ਘਰਦਿਆਂ ਨੂੰ?
ਯਾਰ। ਓਬਵੀਅਸਲੀ ਆਪਾਂ ਉਹਨਾਂ ਦੇ ਪੁੱਤ ਹੀ ਆ ਯਾਰ। ਜਿਵੇਂ ਹੁਣ ਯਾਰਾਂ ਦੋਸਤ ਬਾਹਰ ਨੇ ਆਪਣੇ, ਉਹਨਾਂ ਦੇ ਮੰਮੀ ਡੈਡੀ ਨੇ, ਜਾਂਦੇ ਹਾਂ ਆਪਾਂ ਘਰੇ ਮਿਲ ਕੇ ਆਉਂਦੇ ਹਾਂ, ਕੋਈ ਕੰਮ ਹੁੰਦਾ ਜਾਈਦਾ, ਉਹ ਵੀ ਮਾਂ ਪਿਓ ਹੀ ਨੇ ਯਾਰ ਆਪਣੇ, ਇਹਦੇ 'ਚ ਕੋਈ ਸ਼ੱਕ ਨਹੀਂ।
ਗੇੜੀ ਲਾ ਰਿਹਾ ਸੀਗਾ ਮੈਂ, ਬਾਈ ਹੋਰੀ ਮੇਰੇ ਚਸ਼ਮੇ ਚੁਸ਼ਮੇ ਲਾ ਕੇ ਬਾਈ ਬੜਾ ਕੂਲ ਜਿਹਾ ਬਣ ਕੇ ਆਇਆ।
ਕੀ ਗੱਲ ਨਾ ਬਣੀ ਹੁਣ?
ਨਾ ਨਾ ਬਣੋ, ਸਹੇਲੀ ਨੂੰ ਮਿਲਣ ਆਏ ਹੋ?
ਨਹੀਂ ਵੀਰੇ ਨਹੀਂ, ਸਹੇਲੀ ਸਹੂਲੀ ਤਾਂ
ਬਾਈ ਆ ਟਰਾਈ ਕਰਨ ਆਇਆ ਹਜੇ ਬਣ ਠਣ ਕੇ।
ਬਣਾਉਣੀ ਆ ਜੇ ਬਣਾਉਣੀ ਆ।
ਨਹੀਂ, ਐ ਤਾਂ ਕੋਈ ਚੱਕਰ ਨਹੀਂ ਹੈਗਾ, ਐ ਤਾਂ ਸਹੇਲੀਆਂ ਹੈਗੀਆਂ ਨੇ।
ਅੱਛਾ, ਸਹੇਲੀਆਂ ਹੈਗੀਆਂ ਨੇ।
ਹਾਂਜੀ, ਦਿੱਕਤ ਹੈ ਕੋਈ?
ਇੱਕ ਹੀ ਆ, ਇੱਕ ਹੀ ਆ।
ਹਾਂ, ਵੈਸੇ ਤਾਂ ਇੱਕੋ ਹੀ ਹੈ, ਵੈਸੇ ਫਰੈਂਡਾਂ ਬਹੁਤ ਨੇ,
ਸਹੇਲੀਆਂ ਦਾ ਮਤਲਬ ਆ ਦੋ ਚਾਰ।
ਹਾਂ, ਪੰਜਾਬੀ ਦੇ ਵਿੱਚ ਸਹੇਲੀ ਸ਼ਬਦ ਯਾਰ ਸਿੰਪਲ ਹੀ ਹੁੰਦਾ।
ਬਟ ਹਾਂ ਵੀ ਐਵੇਂ ਗਰਲ ਫਰੈਂਡਸ ਬਹੁਤ ਨੇ, ਮਤਲਬ ਜਿਹੜੀ ਸਹੇਲੀਆਂ ਹੁੰਦੀਆਂ ਨੇ ਫਰੈਂਡਸ ਤੌਰ ਤੇ, ਬਟ ਉਹ ਇੱਕੋ ਹੀ ਹੈਗੀ ਆ।
ਹੂੰ ਉਹ ਇੱਕੋ ਹੀ ਆ। ਕਿੰਨਾ ਕੁ ਪਿਆਰ ਆ ਉਹਨਾਂ ਨਾਲ?
ਬਸ ਯਾਰ ਪਿਆਰ ਜਿੰਨਾ ਹੁੰਦਾ ਹੈ, ਜਿੰਨਾ ਹੋਣਾ ਚਾਹੀਦਾ ਹੈ, ਮਤਲਬ ਬਿਆਨ ਨਹੀਂ ਕਰ ਸਕਦਾ ਨਾ ਆਪਾਂ ਸ਼ਬਦਾਂ 'ਚ।
ਹੂੰ ਵਿਆਹ ਕਦੋਂ ਕਰਾਉਣਾ ਫਿਰ?
ਵੀਰੇ ਵਿਆਹ ਦੇਖੋ ਜਦ ਉੱਪਰ ਦੀ ਮਰਜ਼ੀ ਹੋਊਗੀ ਉਦੋਂ ਹੋ ਜਾਊਗਾ, ਠੀਕ ਹੈ। ਬਾਕੀ ਹਜੇ ਤਾਂ ਕੋਈ ਸੀਨ ਨਹੀਂ ਹੈਗਾ ਵਿਆਹ ਵਾਲਾ।
ਅਜੇ ਪ੍ਰੋਸੈਸਿੰਗ ਚੱਲ ਰਹੀ ਆ। ਹਾਂ, ਉਹ ਨਾ ਨਾ ਬਈ, ਆਪਾਂ ਤਾਂ ਨਜ਼ਾਰੇ ਲਈਦੇ ਆ।
ਤੁਹਾਡੀ ਨਹੀਂ ਹੈਗੀ ਕੋਈ ਸਹੇਲੀ? ਕਦੇ ਹੋਇਆ ਹੀ ਨਹੀਂ ਪਿਆਰ? ਨਹੀਂ ਹੋਇਆ?
ਹੋ ਹੀ ਜਾਂਦਾ ਔਰ ਰੋਜ਼ ਹੀ ਹੋ ਜਾਂਦਾ।
ਰੋਜ਼ ਹੀ ਹੋ ਜਾਂਦਾ ਹੈ। ਜਿਹੜੀ ਮਿਲ ਗਈ ਉਹਨੂੰ ਦੇਖ ਕੇ ਹਾਂ ਇਹਦੇ ਨਾਲ ਵੀ ਹੋ ਗਿਆ, ਉਹਦੇ ਨਾਲ।
ਇਹ ਤਾਂ ਹੈ, ਉਹਦਾ ਕ੍ਰਸ਼ ਬਣ ਜਾਂਦੀ ਹੈ।
ਆ ਮੇਰਾ ਇੱਕ ਦੋਸਤ ਵੀ ਹੈਗਾ ਪਿੱਛੇ ਖੜਿਆ, ਦਿਖਾ ਨਹੀਂ ਸਕਦੇ, ਉਹਨੂੰ ਵੀ ਹੋ ਹੀ ਜਾਂਦਾ।
ਅੱਛਾ, ਐਂ ਤਾਂ ਸਭ ਨੂੰ ਹੁੰਦਾ ਬਾਈ।
ਉਹਨੂੰ ਭੈਣ ਬੜੀ ਵਾਰ ਹੋਇਆ।
ਸਮਾਈਲ ਦੱਸ ਰਹੀ ਉਹਦੀ ਤਾਂ।
ਹਾਂ। ਅੱਛਾ ਬਾਈ, ਤੂੰ ਤੁਸੀਂ ਦੱਸੋ, ਤੁਹਾਨੂੰ ਨਹੀਂ ਹੋਇਆ ਕਦੇ ਪਿਆਰ?
ਪਿਆਰ ਤਾਂ ਬਈ ਹੋਇਆ, ਬਸ ਸੱਚਾ ਇੱਕ ਵਾਰੀ ਹੋਇਆ।
ਸੱਚਾ ਹੀ ਹੈ- ਹੈਗੇ ਨੇ ਨਾਲ?
ਹਾਂ ਬਈ।
ਹੈਗੇ
ਵਿਸ਼ਵਾਸ ਜਾਂ ਨਹੀਂ ਰਿਹਾ ਹੈਗਾ ਹਨਾ, ਜਿਹੜੇ ਪਿਆਰ ਹੁੰਦੇ ਆ ਤੈਨੂੰ ਪਤਾ ਹਰ ਇੱਕ ਨਾਲ ਨਹੀਂ ਬਣਦੀ, ਇੱਕ ਨਾਲ ਹੀ ਗੱਲ ਬਣਦੀ ਹੈ।
ਹੈਗੇ ਨੇ ਨਾਲ, ਹੈਗੇ ਨੇ ਹੁਣ ਵੀ ਉਹ?
ਹੈਗੇ ਆ ਨਾਲ, ਹਾਂ ਹੀ ਆ, ਦਿਖਾਵਾਂਗੇ।
ਕਦੋਂ ਕਰਾ ਰਹੇ ਹੋ ਫਿਰ ਵਿਆਹ?
ਵਿਆਹ ਦਾ ਬਈ ਹਲੇ ਕਰਾਣੇ ਨੇ, ਪੰਜ ਛੇ ਸਾਲ ਲੱਗ ਜਾਣਗੇ, ਹਾਲੇ ਤਾਂ ਨਹੀਂ ਕਰਾਉਂਦੇ।
ਹਜੇ ਸੈਟਲ ਹੋਣਾ ਹੈ, ਕਿਉਂਕਿ ਡਿਮਾਂਡਾਂ ਬੜੀਆਂ ਹੁੰਦੀਆਂ ਨਾ ਕੁੜੀਆਂ ਦੀਆਂ ਵੀ ਅੱਜ ਆਹ ਸੂਟ ਲੈ ਦੇ ਤੇ ਕੱਲ੍ਹ ਨੂੰ ਉਹ ਲੈ ਦੇ।
ਸੈਟਲ ਹੋਣਾ ਬਈ,
ਹੁਣ ਨਹੀਂ ਨਾ ਕਰਦੀ, ਵਿਆਹ ਤੋਂ ਬਾਅਦ ਬਹੁਤ ਕਰੇਗੀ।
ਕੋਈ ਚੱਕਰ ਨਹੀਂ, ਵਿਆਹ ਦੇ ਕੋਈ ਚੱਕਰ ਨਹੀਂ। ਚਾਵਲ
ਤਾਂ ਹੀ ਛੇ ਸਾਲ ਦਾ ਗੈਪ ਪਾਇਆ ਨਾ, ਛੇ ਸਾਲ ਦਾ ਤਾਂ ਹੀ ਗੈਪ ਪਾਇਆ, ਪਹਿਲਾਂ ਪ- ਪੈਸੇ ਇਕੱਠੇ ਕਰ ਲਈਏ।
ਅੱਛਾ, ਉਹ ਗਾਣਾ ਨਹੀਂ ਸੀਗਾ ਇੱਕ, ਸੂਟ ਪਾਉਂਦੀ ਆ ਮੈਂ ਪੌਣੇ ਪੌਣੇ ਲੱਖ ਦੇ ਵੀ ਤੂੰ ਕਿੱਥੋਂ ਝੱਲ ਲੇਗਾ।
ਪੌਣੇ ਲੱਖ ਦੇ ਤਾਂ ਬਈ ਉਹ ਵੀ ਨਹੀਂ ਬਣਦੀ ਹੋਣੀ ਨਹੀਂ, ਮੈਂ ਕਹਿੰਦਾ ਆਹ ਤਾਂ ਕਹਿਣ ਦੀ ਗੱਲ ਹੈ
ਅੱਛਾ, ਕੰਮ ਕੀ ਕਰਦੇ ਹੋ ਬਾਈ?
ਬਈ। ਇਮੀਗ੍ਰੇਸ਼ਨ, ਹਾਂ ਬਈ।
ਇਮੀਗ੍ਰੇਸ਼ਨ ਸੈਂਟਰ। ਤੁਸੀਂ ਬਾਈ?
ਆਪਣਾ ਇਮੀਗ੍ਰੇਸ਼ਨ ਆਫਿਸਰ।
ਅੱਛਾ, ਤੁਹਾਡਾ ਇਮੀਗ੍ਰੇਸ਼ਨ।
ਆਪਣੀ ਵੀਰੇ ਬਿਊਟੀ ਅਕੈਡਮੀ ਆ ਨਿੱਬ, ਹਾਂਜੀ ਬਾਈ, ਉੱਥੇ ਕੰਮ ਕਰਦੇ ਆ। ਆ ਨਾਲ ਹੀ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ।
ਕੰਨਾਂ 'ਚ ਆ ਮੁੰਦੀਆਂ ਹੀ ਪਈਆਂ ਹੋਈਆਂ ਬਾਈ।
ਬਸ ਬਾਈ, ਇਹ ਵੀ ਇੱਕ ਹੈ ਗੱਲਬਾਤ।
ਗੱਲਬਾਤ ਹੈਗੀ ਆ।
ਹਾਂ, ਕਹਿੰਦਾ ਮੁੰਦਰੀ ਬਣਾਈ ਫਿਰੇ, ਵਿੱਚ ਨੱਗ ਜੜਵਾਈ ਫਿਰੇ, ਇੱਕ ਪਾਸੇ ਬਿੱਲੋ ਤੇਰਾ ਨਾਂ ਲਿਖਵਾਈ ਫਿਰੇ।
ਫੇਰ ਅੱਗੇ ਅੱਗੇ ਲਿਖਵਾਇਆ ਤੇ ਹੈ ਨਹੀਂ, ਦਿਖਾਓ ਅੱਜ।
ਲਿਖਵਾਇਆ ਨਹੀਂ ਨਾ, ਆਪਣਾ ਲਿਖਵਾ ਲਿਆ ਫਿਰ।
ਨਾਲੇ ਕਹੀ ਜਾਂਦੇ ਹੋ ਮੈਂ ਸਹੇਲੀਆਂ ਪਿੱਛੇ ਹੈ ਨਹੀਂ, ਨਾਲੇ ਨਾਮ ਲਿਖਵਾਈ ਫਿਰਦੇ, ਦੇਖ ਲਓ ਇਹਨਾਂ ਦੀਆਂ ਗੱਲਾਂ।
ਲਿਖਵਾਉਣਾ ਬਈ, ਉਹ ਹੈ ਲਿਖਵਾਉਣਾ, ਹਾਂ।
ਲਿਖਵਾਉਣਾ ਪ੍ਰੋਸੈਸਿੰਗ ਦੇ ਵਿੱਚ ਆ, ਪ੍ਰੋਸੈਸਿੰਗ ਦੇ ਵਿੱਚ।
ਪ੍ਰਸ਼ਾਸਨ ਦੇ ਵਿੱਚ ਆ, ਹੋਈ ਪਈ ਆ ਗੱਲ ਬੰਦੇ ਨਾਲ। ਹੂੰ।
ਅੱਛਾ ਬਾਈ, ਅਹ, ਸਮਝ ਲਓ ਇੱਕ ਤੁਹਾਡੀ ਚਲੋ ਸਹੇਲੀ ਤੇ ਹੈਗੀ ਆ, ਜੇ ਵੈਸੇ ਤੁਹਾਨੂੰ ਇੱਕ ਰੱਬ ਮੌਕਾ ਦੇਵੇ ਵੀ ਤੇਰਾ ਵਿਆਹ ਤੇਰੀ ਮਨਪਸੰਦ ਦੀ ਕੁੜੀ ਦੇ ਨਾਲ ਹੋ ਜਾਏਗਾ, ਕਿਹੋ ਜਿਹੀ ਕੁੜੀ ਦੇ ਨੇਚਰ ਹੋਣਾ ਚਾਹੀਦਾ ਤੇ ਕਿਵੇਂ ਦੀ ਹੋਣੀ ਚਾਹੀਦੀ ਆ ਦੱਸੋ? ਵੀ ਕਟਰੀਨਾ ਕੈਫ, ਕਰੀਨਾ ਕਪੂਰ?
ਨਹੀਂ ਨਹੀਂ ਵੀਰੇ, ਐਵੇਂ ਦੀ ਨਹੀਂ ਹੋਣੀ ਚਾਹੀਦੀ। ਬੇਸਿਕਲੀ ਕੁੜੀ ਜਿੰਨੀ ਸਿੰਪਲ ਹੋਊਗੀ ਨਾ, ਉਨਾ ਜ਼ਿਆਦਾ ਮੈਂ ਕਹਿੰਦਾ ਸਹੀ ਰਹਿੰਦਾ, ਠੀਕ ਹੈ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਮਾਡਰਨ ਇੰਸਟਾਗ੍ਰਾਮ ਤੇ ਹੈ ਨਾ, ਕੁੜੀਆਂ ਨੇ ਅਲੱਗ ਹੀ ਮਤਲਬ ਸਿਸਟਮ ਜਿਹਾ ਚਲਾ ਰੱਖਿਆ ਵੀ ਆਪਣੀ ਅੰਗ ਪ੍ਰਦਰਸ਼ਨ ਕਰਨਾ ਹੈ ਨਾ, ਜੋ ਚੀਜ਼ ਮੁੰਡਿਆਂ ਨੂੰ ਨਹੀਂ ਪਸੰਦ ਆਉਂਦਾ, ਠੀਕ ਹੈ। ਸ਼ਾਰਟ ਟਰਮ ਲਈ ਕੁਝ ਪਰਸੈਂਟ ਆਡੀਅੰਸ ਤੁਸੀਂ ਅਟਰੈਕਟ ਕਰ ਲੈਂਦੇ ਹੋ ਲਾਈਕ ਕਮੈਂਟ ਲਈ, ਬਟ ਅਗਰ ਜੇ ਤੁਸੀਂ ਕਿਸੇ ਦੀ ਐਜ਼ ਅ ਵਾਈਫ ਰਿਪਰੈਜ਼ੈਂਟ ਕਰਨਾ ਤਾਂ ਉਹ ਚੀਜ਼ਾਂ ਅੱਛੀ ਨਹੀਂ ਲੱਗਦੀਆਂ, ਠੀਕ ਹੈ। ਵੀ ਪੇਰੈਂਟਸ ਵੀ ਦੇਖਦੇ ਨੇ ਹੈ ਨਾ, ਸਸੁਰਾਲ ਵਾਲੇ ਵੀ ਦੇਖਦੇ ਨੇ, ਤੇ ਉਹ ਚੀਜ਼ ਇਹਨਾਂ ਨੂੰ ਅੱਗੇ ਜਾ ਕੇ ਪ੍ਰੋਬਲਮ ਕ੍ਰੀਏਟ ਹੁੰਦੀ ਇਸ ਚੀਜ਼ ਦੇ ਵਿੱਚ।
ਅੱਛਾ, ਜਿਵੇਂ ਉਹ ਗਾਣਾ ਆਇਆ ਨਾ ਪਿੱਛੇ ਜਿਹੇ, ਤੇਰੇ ਸਿਰ ਦੀ ਚੁੰਨੀ ਮਹਿੰਗੀ ਆ, ਪਿੱਛੇ ਜਿਹੇ ਗਾਣਾ ਆਇਆ ਇੱਕ ਮੁੰਡੇ ਦਾ, ਆਕਾਸ਼ ਆ ਦੋਸਤ ਆ ਮੇਰਾ, ਉਹਦਾ ਗਾਣਾ ਆਇਆ, ਕਹਿੰਦਾ ਤੇਰੇ ਸਿਰ ਦੀ ਚੁੰਨੀ ਮਹਿੰਗੀ ਆ, ਇਹਨੂੰ ਬਣਾ ਕੇ ਰੱਖਿਆ ਕਰ ਤਾਜ ਕੁੜੀ।
ਹੂੰ ਬਿਲਕੁਲ ਸਹੀ ਗੱਲ ਹੈ ਵੀਰੇ। ਐਕਚੁਅਲ 'ਚ ਕੁੜੀਆਂ ਦਾ ਜਿਹੜਾ ਗਹਿਣਾ ਹੁੰਦਾ ਉਹ ਇਹੀ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਵੀ ਇਹ ਚੀਜ਼ਾਂ ਨਾ ਬਹੁਤ ਜ਼ਿਆਦਾ ਪੰਜਾਬ 'ਚੋਂ ਲੁਪਤ ਹੁੰਦੀਆਂ ਜਾ ਰਹੀਆਂ ਨੇ। ਆਪਾਂ ਵੈਸਟਰਨ ਨੂੰ ਫੋਲੋ ਕਰ ਰਹੇ ਹਾਂ, ਵੀ ਵੈਸਟਰਨ ਦਾ ਵੀ ਤਾਂ ਦੇਖੋ ਨਾ ਉੱਥੇ ਡਿਵੋਰਸ ਰੇਟ ਕੀ ਚੱਲ ਰਿਹਾ, ਜੋ ਇੰਡੀਆ ਦੇ ਵਿੱਚ ਵੀ ਵੱਧ ਰਿਹਾ। ਇਹੀ ਰੀਜ਼ਨ ਹੈ ਕਿ ਇਹ ਚੀਜ਼ਾਂ ਅੱਜ ਕ੍ਰੀਏਟ ਹੋ ਰਹੀਆਂ ਨੇ, ਕਿਉਂਕਿ ਲੋਕਾਂ ਕੋਲ ਆਪਸ਼ਨਾਂ ਬਹੁਤ ਨੇ ਅੱਜ ਦੇ ਟਾਈਮ 'ਚ।
ਗਾਣੇ ਕਿਹਦੇ ਸੁਣਨੇ ਪਸੰਦ ਕਰਦੇ ਹੋ ਬਾਈ?
ਗਾਣੇ ਵੀਰੇ ਦੇਖੋ, ਦੋ ਹੀ ਨੇ ਵਧੀਆ ਸਾਡੇ ਉਰੇ, ਇੱਕ ਤਾਂ Sidhu Moose Wala ਸੀਗਾ ਹਨਾ, ਚਲੋ ਬਾਈ ਹੁਣ ਨਹੀਂ ਰਿਹਾ, ਬਾਕੀ Karan Aujla ਹੈਗਾ। ਇਹ ਦੋ ਹੀ ਘੈਂਟ ਬੰਦੇ ਲੱਗਦੇ ਨੇ।
ਕਿੰਨਾ ਕੁ ਖੁਸ਼ੀ ਹੋਈ ਉਹਨਾਂ ਦੇ ਭਾਈ ਦਾ ਜਦੋਂ ਜਨਮ ਹੋਇਆ ਸਿੱਧੂ ਦੇ?
ਤੇ ਕਾਫੀ ਖੁਸ਼ੀ ਹੋਈ, ਦੇਖੋ ਮਨ ਨੂੰ ਕਾਫੀ ਤਸੱਲੀ ਮਿਲੀ, because ਇੱਕ ਆਸ ਬਣ ਗਈ ਹੈ ਨਾ ਉਹਨਾਂ ਦੇ ਪੇਰੈਂਟਸ ਲਈ, ਕਿਉਂਕਿ ਜਦ ਉਹੀ ਮੇਨ ਜਿਹੜਾ ਉਹਨਾਂ ਦਾ ਸੀਗਾ ਉਹੀ ਚਲਾ ਗਿਆ ਹੈ ਨਾ, ਉਹਨਾਂ ਨੂੰ ਜੀਣ ਨੂੰ ਇੱਕ ਹੋਪ ਮਿਲ ਗਈ ਹੁਣ ਵੀ ਵੀ ਸਾਡੇ ਕੋਲ ਹੈ ਨਾ ਨਾ ਇਹਦੀ ਪਰਵਰਿਸ਼ ਕਰਨੀ, ਇਹਨੂੰ ਇੱਕ ਚੀਜ਼ ਬਣਾਉਣੀ ਹੈ, ਇੱਕ ਹੋਪ ਮਿਲ ਗਈ ਉਹਨਾਂ ਨੂੰ।
ਗਾਣਾ ਸੁਣਾ ਦਿਓ ਫਿਰ ਕੋਈ ਉਹਨਾਂ ਦਾ।
ਨਹੀਂ ਨਹੀਂ ਵੀਰੇ, ਗਾਣਾ ਗੁਣਾ ਨਹੀਂ ਆਉਂਦਾ, ਦੇਖੋ ਸਾਡੀ ਆਵਾਜ਼ ਇੰਨੀ ਘੈਂਟ ਨਹੀਂ ਹੈਗੀ।
ਕੋਈ ਗੱਲ ਨਹੀਂ, ਆਪਾਂ ਕਿਹੜਾ ਇੱਥੇ ਸਿੰਘ, ਮੈਂ ਕਿਹੜਾ ਜੱਜਮੈਂਟ ਲੱਗਿਆ।
ਇਹਦੀ ਫੇਰ ਮੁੰਡੇ ਦੀ ਆਵਾਜ਼ ਠੀਕ ਹੈ,
ਸੁਣਾਓ
ਨਾ ਨਾ,
ਸਿੰਗਰ ਸੁੰਗਰ ਵਾਲਾ ਕੰਮ ਤਾਂ ਹੈ ਨਹੀਂ। ਨਹੀਂ ਨਹੀਂ,
ਸਿੰਗਰ ਨਾਲ ਮਿਲਾਵਾਂਗੇ ਬਾਈ ਤੈਨੂੰ ਆਪਾਂ, ਸਿੰਗਰ ਨਾਲ ਮਿਲਾਵਾਂਗੇ, ਆਪਣਾ ਯਾਰ ਹੈਗਾ।
ਦੋਸਤ ਦੀ ਗੱਲ ਟਲ,
ਹਾਂ
ਬੁਲਾਓ ਹੁਣ ਇੱਥੇ ਹੀ ਬੁਲਾ ਲਓ, ਅੱਜ ਗਾਣੇ ਗੁਣੇ ਸੁਣ ਕੇ ਜਾਵਾਂਗੇ।
ਹਾਂ ਹਾਂ ਬੁਲਾਵਾਂਗੇ ਆਪਾਂ, ਵਧੀਆ ਆਪਣੇ ਗਾਣੇ ਆ ਰਹੇ ਆਪਣੇ ਯਾਰ ਦੋਸਤ ਦੇ ਵਧੀਆ।
ਸ਼ੇਰ ਸ਼ੂਰ ਸੁਣਾ ਦਿਓ ਕੋਈ, ਸ਼ਾਇਰੀ ਸ਼ੂਰੀ ਸੁਣਾ ਦਿਓ।
ਸ਼ਾਇਰੀ ਤਾਂ ਨਹੀਂ ਬਾਈ ਆਂਦੀ ਨਾ, ਆਪਾਂ ਕਰੀ ਦੀ ਸ਼ਾਇਰੀ ਵੀਰੇ।
ਸ਼ਾਇਰੀ ਤਾਂ ਵੀਰੇ ਕੀਤੀ ਨਹੀਂ ਹੈ, ਇਹ ਕੰਮ ਤਾਂ ਸ਼ਾਇਰ ਬੰਦੇ ਨਹੀਂ ਹੈਗੇ ਅਸੀਂ, ਹੈਨਾ। ਉਹ ਸਾਡੇ ਕਿਹੜੀ ਲਾਈਨ ਸੀ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ, ਉਹ ਵਾਲਾ ਕੰਮ ਹੈਗਾ।
ਸਾਡੇ ਲਾਣੇ ਜਿਉਣੇ ਸੁੱਚਿਆਂ ਦੇ।
ਸਾਡੇ ਮਿਰਜ਼ੇ ਰਾਂਝੇ ਜੰਮਦੇ ਨੇ, ਉਹ ਵਾਲਾ ਕੰਮ ਨਹੀਂ ਹੈਗਾ ਸ਼ਾਇਰੀਆਂ ਕਰਕੇ ਗਾਣੇ ਗਾ ਕੇ ਕੁੜੀ ਨੂੰ ਇੰਪ੍ਰੈਸ ਕਰਨਾ।
ਬਈ ਬਚਪਨ ਦੀ ਕੋਈ ਇਦਾਂ ਦੀ ਯਾਦ ਸੁਣਾਓ ਤੁਸੀਂ ਸਾਨੂੰ ਵੀ ਬੜੀ ਕੁੱਟ ਪਈ ਮੰਮੀ ਕੋਲੋਂ, ਬੜੀ ਜ਼ਿਆਦਾ ਕੁੱਟ ਪਈ ਆ ਬੜੀ।
ਕੁੱਟ ਤਾਂ ਵੀਰੇ ਹੁਣ ਵੀ ਪੈਂਦੀ ਰਹਿੰਦੀ ਹੈ, ਇਹ ਜ਼ਿਆਦਾ ਕੁਝ ਹੈ ਨਹੀਂ ਹੈ। ਮੰਮੀ ਨੇ ਤਾਂ ਨਹੀਂ ਕੁੱਟਿਆ, ਡੈਡੀ ਵੱਲੋਂ ਹੱਥ ਬੜੇ ਸਾਫ਼ ਹੋਏ ਸਾਡੇ ਤੇ, ਸ਼ਰਾਰਤੀ ਬੜੇ ਹੁੰਦੇ ਛੋਟੇ ਹੁੰਦੇ।
ਬਾਪੂ ਦਾ ਤਾਂ ਡਰ ਹੀ ਬਹੁਤ ਹੁੰਦਾ ਹੈ। ਹਾਂ, ਬਸ
ਤੇ ਬਈ ਇੱਕ ਗੱਲ ਦੱਸੋ ਮੈਨੂੰ, ਪੰਜਾਬ ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਆ?
ਬਹੁਤ ਪਿਆਰਾ ਬਾਈ ਪੰਜਾਬ ਵੀ ਮੇਰੇ, ਠੀਕ ਹੈ ਜੀ। ਆਪਣੇ ਪੰਜਾਬ 'ਚ ਰਹਿੰਦੇ ਹਾਂ, ਪਿਆਰ ਤਾਂ ਹੋਊਗਾ ਕਿਉਂਕਿ ਸਾਰੇ ਬੰਦੇ ਜਿਹੜੇ ਜਿੰਨਾ ਸਾਰਾ ਆਪਣੇ ਪੰਜਾਬੀ ਸਾਥ ਦਿੰਦੇ ਨੇ, ਹੋਰ ਬੰਦਾ ਨਹੀਂ ਦਿੰਦਾ ਹੈਗਾ। ਜਿੰਨਾ ਪੰਜਾਬ 'ਚ ਪੰਜਾਬੀ ਬੰਦੇ ਦਿੰਦੇ ਨੇ, ਹੋਰ ਤਾਂ ਕੋਈ ਨਹੀਂ ਦਿੰਦਾ ਹੋਊਗਾ। ਤਾਂ ਹੀ ਆਪਾਂ ਨੂੰ ਪੰਜਾਬੀ ਨਾਲ ਹੀ ਪਿਆਰ ਹੈ।
ਪੁਰਾਣੇ ਯਾਰ ਬੇਲੀ ਯਾਦ ਆਉਂਦੇ ਨੇ ਬਾਈ?
ਹਾਂਜੀ ਹਾਂ, ਅੱਜ ਕੱਲ੍ਹ ਤਾਂ ਦੌਰ ਚੱਲ ਰਿਹਾ ਬਾਹਰ ਜਾਣ ਦਾ, ਹੈ ਨਾ। ਮੇਰੇ ਕਾਫੀ ਯਾਰ ਦੋਸਤ ਬਾਹਰ ਲੰਘੇ ਨੇ, ਗਿਣੇ ਚੁਣੇ ਹੈਗੇ ਨੇ, ਉਹਨਾਂ ਨਾਲ ਟਾਈਮ ਕੱਟਦੇ ਹਾਂ। ਹਾਂ, ਯਾਦ ਆਉਂਦੀ ਆ ਗੇੜੀਆਂ।
ਪਹਿਲਾਂ ਪੈ ਪੈਸੇ ਇਕੱਠੇ ਕਰਦੇ ਸੀ ਆਪਾਂ, ਚਾਰ ਜਣੇ ਬੈਠ ਕੇ ਖਾਂਦੇ ਆ। ਹੁਣ ਇੱਕ ਬੰਦਾ ਖਵਾ ਦੂ, ਹੁਣ ਚਾਰ ਬੰਦੇ ਨਹੀਂ ਇਕੱਠੇ ਹੁੰਦੇ। ਚੱਕਰ ਆ ਹੈ।
ਕਹਿੰਦੇ ਨੇ ਵੀ ਪੈਸਾ ਪਹਿਲਾਂ ਹੁੰਦਾ ਨਹੀਂ ਸੀ, ਉਦੋਂ ਯਾਰ ਹੁੰਦੇ ਸੀ, ਜੇ ਹੁਣ ਪੈਸਾ ਹੈ ਤਾਂ ਹੁਣ ਯਾਰ ਨਹੀਂ ਹੈਗੇ।
ਹਾਂ, ਇਹ ਗੱਲ ਬਿਲਕੁਲ ਸਹੀ ਹੈ, ਐਗਜ਼ੈਕਟ ਹੈ। ਪਹਿਲਾਂ ਟਾਈਮ ਹੁੰਦਾ ਸੀਗਾ, ਪੈਸੇ ਨਹੀਂ ਹੁੰਦੇ ਸੀ। ਅੱਜ ਚਲੋ ਉੱਪਰ ਵਾਲੇ ਦੀ ਕਿਰਪਾ ਨਾਲ ਥੋੜ੍ਹੇ ਬਹੁਤ ਹੈਗੇ ਨੇ, ਹੈ ਨਾ, ਬਟ ਹੁਣ ਉਹ ਸਮਾਂ ਉਹ ਆਪਣੇ ਪਨ ਨਹੀਂ ਮਿਲਦਾ।
ਸਕੂਲ ਸਕੂਲ ਵਾਲੇ ਯਾਰ ਨਹੀਂ ਮਿਲਦੇ ਜਿਹੜੇ ਸਕੂਲ ਵਾਲੇ ਯਾਰ ਸੀ, ਉਹ ਤਾਂ ਸਭ ਅੱਡ ਹੋ ਗਏ ਬਈ।
ਆਪਣਾ
ਹੁਣ ਬਥੇਰੇ ਮਿਲਦੇ ਨੇ, ਮਤਲਬ ਮਿਲਦੇ ਸੀਗੇ, ਹੁਣ ਜਿਹੜੇ ਮਿਲਦੇ ਨੇ ਸਕੂਲ ਵਾਲੇ ਯਾਰ ਤਾਂ ਸਭ ਉਹ ਨਹੀਂ ਗੱਲਬਾਤ ਨਹੀਂ ਰਹੀ ਪਹਿਲਾਂ ਵਾਲੀ।
ਬਾਹਰ ਬੈਠੇ ਯਾਰਾਂ ਬੇਲੀਆਂ ਨੂੰ ਕੋਈ ਸੰਦੇਸ਼ਾ ਦੇਣਾ ਹੋਵੇ ਬਈ,
ਬਈ ਬਾਹਰ ਤਾਂ ਹੁੰਦੀ ਹੈ ਗੱਲਬਾਤ, ਕਹਿੰਦੇ ਆ ਬਈ ਆ ਬਾਹਰ ਆ ਜਾ, ਆਪਾਂ ਕਹਿੰਦੇ ਕੋਈ ਗੱਲ ਨਹੀਂ ਵੀ ਟਾਈਮ ਆਊਗਾ ਜ਼ਰੂਰ ਆਵਾਂਗੇ। ਆਪਾਂ ਨੂੰ ਕਹਿੰਦੇ ਵੀ ਆ ਕੋਈ ਚੱਕਰ ਨਹੀਂ, ਸਪੋਂਸਰ ਭੇਜ ਦਾਂਗੇ, ਕਰ ਦਾਂਗੇ, ਕੋਈ ਚੱਕਰ ਨਹੀਂ, ਸਾਥ ਸਪੋਰਟ ਪੂਰੀ ਹੈ ਬਾਈ, ਯਾਰਾਂ ਦੋਸਤ ਦੀ ਫੁੱਲ ਸਪੋਰਟ ਆ।
ਜਿੱਦਾਂ ਹੁਣ ਯਾਰ ਬੇਲੀ ਬਾਹਰ ਗਏ ਹੋਏ ਨੇ, ਉਹਨਾਂ ਦੇ ਮੰਮੀ ਪਾਪਾ ਨੂੰ ਅੱਜ ਵੀ ਜਾ ਕੇ ਮਿਲਦੇ ਹੋ ਤੁਸੀਂ ਉਹਨਾਂ ਦੇ?
ਹਾਂਜੀ ਹਾਂ, ਗੱਲ ਹੁੰਦੀ ਹੈ ਰੈਗੂਲਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਗੋਂ ਅਸੀਂ ਹੀ ਕਹਿੰਦੇ ਹਾਂ ਵੀ ਕੋਈ ਚੱਕਰ ਨਹੀਂ, ਤੁਹਾਡਾ ਇੱਕ ਮੁੰਡਾ ਬਾਹਰ ਆ, ਇੱਕ ਉਰੇ ਹੀ ਹੈ, ਹੈ ਨਾ, ਉਹਨਾਂ ਦਾ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ, ਸਾਡੀ ਗੱਲਬਾਤ ਹੁੰਦੀ ਰਹਿੰਦੀ।
Thank you ਵੀਰੇ। Out Route Gedi ਆਪਣੇ ਸ਼ੋਅ ਦਾ ਨਾਮ ਆ, ਇੱਕ ਵਾਰ ਅਨਾਉਂਸ ਕਰ ਦਿਓ ਵੀ ਸਾਡਾ ਸ਼ੋਅ ਜ਼ਰੂਰ ਦੇਖੋ।
Out Route Gedi, ਹੈ ਨਾ ਬਾਈ, ਬਾਈ ਦਾ ਜਿਹੜਾ ਚੈਨਲ ਹੈ ਨਾ, ਸਬਸਕ੍ਰਾਈਬ ਕਰੋ, ਜ਼ਰੂਰ ਦੇਖੋ, ਹੈ ਨਾ, ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਇਹ, ਠੀਕ ਹੈ। ਬੜਾ ਵਧੀਆ ਲੱਗਿਆ ਬਾਈ ਉਹਨਾਂ ਨੂੰ ਮਿਲ ਕੇ, ਠੀਕ ਹੈ ਜੀ।
Thank you, thank you.
So much sir.
ਮੈਂ ਨਾ ਗੇੜੀ ਲਾਈ ਜਾਂਦਾ ਸੀਗਾ ਇੱਥੇ ਤੇ ਬਾਈ ਹੋਰੀ ਮਿਲੇ ਨੇ। ਬਾਈ, ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਵੀਰੇ।
ਬੜਾ ਸੀਰੀਅਸ ਜਿਹਾ ਮਾਹੌਲ ਕੀਤਾ ਪਿਆ।
ਇਹ ਤਾਂ ਵੀਰੇ
ਬਾਈ ਵੀਰੇ ਨਜ਼ਾਰੇ ਲੈਣੇ ਆ ਜੀ, ਹੋਰ ਕੀ, ਸੀਰੀਅਸ ਨੂੰ ਤਾਂ ਕੀ ਗੱਲ ਆ। ਹਾਂ ਜੀ ਹਾਂ, ਫੁੱਲ ਬਾਈ।
ਨਜ਼ਾਰੇ ਆ ਰਹੇ, ਪੂਰੇ ਆ ਰਹੇ?
ਹਾਂ ਹਾਂ ਵੀਰੇ, ਪੂਰੇ ਆਈ ਜਾਂਦੇ ਨੇ, ਟਾਈਮ ਪਾਸ ਹੋਈ ਜਾਂਦਾ, ਰੱਬ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ ਕਾਰ।
ਅੱਛਾ, ਨਜ਼ਾਰੇ ਕਦੇ ਆਈ ਜਾਂਦੇ ਆ ਤੇ ਜਾਈ।
ਕਦੇ ਜਾਈ ਜਾਂਦੇ ਨੇ ਜੀ ਬਸ। ਹਾਂ ਜੀ ਹਾਂ।
ਕੰਮ ਕੀ ਕਰਦੇ ਹੋ ਬਾਈ?
ਕੰਮ ਵੀਰੇ ਫਿਲਹਾਲ ਸਟੱਡੀ ਕਰਦੇ ਆ ਜੀ।
ਅੱਛਾ, ਕਿਹੜੇ ਕਿੱਥੇ ਕਰਦੇ ਹੋ ਸਟੱਡੀ ਵੀਰੇ?
ਵੀਰੇ ਬਸ ਹੁਣ ਕੰਪੀਟੀਟਿਵ ਐਗਜ਼ਾਮਾਂ ਦੀ ਤਿਆਰੀ ਕਰਦੇ ਆ, ਜਿਵੇਂ ਆਪਣੇ ਗੌਰਮੈਂਟ ਐਗਜ਼ਾਮਸ ਹੋ ਗਏ ਇਹਨਾਂ ਦਾ। ਬਾਕੀ ਮੇਰਾ ਨਾਮ ਜੀ ਰਾਹੁਲ ਹੈ ਜੀ।
ਨਾਮ ਕੀ ਆ ਬਾਈ ਤੁਹਾਡਾ ਜੀ? ਰਾਹੁਲ। ਤੁਹਾਡਾ ਬਾਈ?
ਜਗਸੀਰ।
ਅੱਛਾ, ਜਗਸੀਰ ਵੀਰਾ ਅੱਜ ਐਨ ਆਸਮਾਨਾਂ ਨਾਲ ਭਿੜ ਰਿਹਾ, ਦੇਖੋ ਨੀਲੇ ਰੰਗ ਦੀ ਸ਼ਰਟ ਪਾ ਕੇ।
ਵੀਰੇ ਤਿਆਰੀ ਕਰਨ ਲਈ ਆਏ ਸੀ ਟੈਸਟਾਂ ਦੀ ਤੇ ਰੂਮ ਲੱਭ ਰਹੇ ਹਾਂ, ਹੋਰ ਤਾਂ ਕੁਛ ਨਹੀਂ।
ਅੱਛਾ, ਰੂਮ ਲੱਭੀ ਜਾਂਦੇ ਹੋ ਵੀਰੇ। ਹਾਂ, ਰੂਮ ਇਹ ਰਹਿਣ ਵਾਸਤੇ ਲੱਭ ਰਹੇ ਨੇ ਇਹਨਾਂ ਨੇ, ਸਟੱਡੀ ਕੰਪੀਟੀਟਿਵ ਐਗਜ਼ਾਮ।
ਹਾਂ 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 ਵੀਰੇ।
ਹਾਂਜੀ,
ਹਜੇ ਕਰ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ ਰੂਮ ਲੱਭਣ ਦਾ ਜੀ।
ਸੰਘਰਸ਼ ਪੂਰਾ ਚੱਲਣ ਜ਼ਿੰਦਗੀ ਦੇ ਵਿੱਚ ਤੇ ਨਹੀਂ ਚੱਲ ਰਿਹਾ ਸੰਘਰਸ਼?
ਹਾਂ ਜੀ ਹਾਂ, ਪੂਰਾ ਜ਼ੋਰ ਲਾ ਕੇ। ਜ਼ਿੰਦਗੀ ਦੇ ਵਿੱਚ ਵੀ ਪੂਰਾ ਚੱਲ ਰਿਹਾ ਜੀ, ਸਾਰੇ ਕਿਤੇ ਸੰਘਰਸ਼ ਹੀ ਸੰਘਰਸ਼ ਹੈ ਜੀ।
ਅੱਛਾ, ਸਹੇਲੀ ਲੱਭਣ ਵੇਲੇ ਸੰਘਰਸ਼ ਚੱਲਿਆ ਸੀਗਾ, ਛੇਤੀ ਲੱਭ ਗਈ?
ਹਾਂ ਜੀ ਹਾਂ। ਨਹੀਂ ਜੀ, ਸਹੇਲੀ ਲੱਭੀ ਨਹੀਂ ਹਜੇ ਤੱਕ ਜੀ, ਲੱਭਾਂਗੇ।
ਸੰਘ- ਉਹ ਉਹ ਜ਼ਿਆਦਾ ਵਧੀਆ ਸੰਘਰਸ਼ ਚੱਲ ਰਿਹਾ।
ਨਹੀਂ ਨਹੀਂ, ਉਹ ਸੰਘਰਸ਼ ਹਜੇ ਉਹ ਸੰਘਰਸ਼ ਤੋਂ ਦੂਰ ਆ ਜੀ, ਉਹ ਬਾਅਦ ਚ ਦੇਖਾਂਗੇ ਜੀ ਸੰਘਰਸ਼, ਹਜੇ ਆਪਦੀ ਜ਼ਿੰਦਗੀ ਦਾ ਸੰਘਰਸ਼ ਪਹਿਲਾਂ ਨਿਬੇੜ ਲਈਏ।
ਅੱਛਾ, ਤੁਸੀਂ ਸੰਘਰਸ਼ ਦੇ ਬਾਰੇ ਦੱਸੋ ਜੀ ਸਰ।
ਵੀਰੇ ਆਏ ਨਹੀਂ ਹੈਗੇ ਯਾਰ ਕਦੇ ਕੰਮ 'ਚ, ਸਟੱਡੀ ਕਰ ਲਈ ਆ ਫਿਲਹਾਲ ਤਾਂ, ਪਹਿਲੀ ਵਾਰੀ ਆਏ ਹੈਗੇ।
ਅੱਛਾ ਅੱਛਾ,
ਰੂਮ ਲੱਭ ਲਈਏ, ਫਿਰ ਕੋਈ ਨਾ ਬਾਅਦ 'ਚ ਕਰ ਲਾਂਗੇ ਵੀਡੀਓ।
ਬਿਲੋਂਗ ਕਿੱਥੋਂ ਕਰਦੇ ਹੋ ਬਈ ਤੁਸੀਂ?
ਵੀਰੇ ਬੁਢਲਾਡਾ ਤੋਂ।
ਹਾਂਜੀ, ਬਡਲਾ ਬੁਢਲਾਡਾ, ਓਕੇ।
ਬੁਢਲਾਡਾ।
ਤੁਸੀਂ ਵੀਰੇ?
ਮੈਂ ਪਟਿਆਲੇ ਤੋਂ ਹੀ ਆ ਬਾਈ।
ਪਟਿਆਲੇ ਤੋਂ ਆ ਲੋਕਲ।
ਹਾਂ,
ਇਹ ਦੋਸਤ ਕਿੱਦਾਂ ਬਈ?
ਇਹ ਯਾਰੀ ਦੋਸਤੀ ਆ ਬਾਈ ਬਸ।
ਕਿੰਨਾ ਕੁ ਸਮਾਂ ਹੋ ਗਿਆ ਯਾਰੀ ਦੋਸਤੀ ਨੂੰ ਵੀਰੇ?
ਹੋ ਗਏ ਦੋ ਤਿੰਨ ਸਾਲ ਬਾਈ।
ਤਿੰਨ ਸਾਲ ਹੋ ਗਏ।
ਹਾਂ ਜੀ ਹਾਂ।
ਅੱਛਾ, ਇਹ ਕਿ- ਕਿੱਥੇ ਕਿੱਥੇ ਖੜਦੇ ਨੇ ਤੁਹਾਡੇ ਨਾਲ ਇਹ ਯਾਰ ਦੋਸਤ?
ਸਾਰੇ ਕਿਤੇ ਹੀ ਖੜਦੇ ਨੇ ਜੀ ਫਿਲਹਾਲ, ਯਾਰਾਂ ਦਾ ਉੱਤੇ ਤਾਂ ਕੁਛ ਹੈ ਹੀ ਨਹੀਂ ਮੇਰੇ ਹਿਸਾਬ ਨਾਲ, ਪਰ ਵਧੀਆ ਹੋਣੇ ਚਾਹੀਦੇ ਨੇ।
ਅੱਛਾ, ਯਾਰ ਦੋਸਤ ਵਧੀਆ।
ਹਾਂ ਜੀ।
ਉਹ ਤੁਹਾਡਾ ਯਾਰ ਦੋਸਤ ਬਾਹਰ ਖੜਾ ਯਾਰ,
ਉਹ ਤਾਂ ਬਹੁਤ ਜ਼ਬਰਦਸਤ ਮੇਰਾ ਯਾਰ ਆ ਜੀ, ਮੇਰੇ ਨਾਲ ਇਕੱਠਾ ਹੁਣ ਤੱਕ।
ਉਹਨੂੰ ਬੁਲਾਓ ਅੱਗੇ ਫਿਰ। ਆ ਜਾਓ, ਆ ਜਾਓ ਵੀਰੇ, ਆ ਜਾਓ, ਆ ਜਾਓ, ਆ ਜਾਓ। ਤੁਹਾਡਾ ਕੀ ਨਾਮ ਆ ਜੀ?
ਕੁਲਦੀਪ ਸਿੰਘ।
ਕੁਲਦੀਪ ਸਿੰਘ। ਕੁਲਦੀਪ ਸਿੰਘ, ਕਿੱਥੋਂ ਬਿਲੋਂਗ ਕਰਦੇ?
ਅਸੀਂ ਬੁਢਲਾਡਾ ਤੋਂ, ਮਾਨਸਾ ਜ਼ਿਲ੍ਹਾ।
ਇਹ ਤੁਸੀਂ ਮਾਨਸਾ ਏਰੀਆ ਬੁਢਲਾਡਾ, ਓਕੇ ਵੀਰੇ। ਇਹ ਕਿ ਮਾਨਸੇ ਵਾਲਿਆਂ ਦੇ ਨਾਲ ਯਾਰੀ ਵਧੀਆ ਤੁਹਾਡੀ?
ਹਾਂ ਹਾਂ, ਵਧੀਆ ਜੀ, ਪੂਰੀ ਟੌਪ।
ਅੱਛਾ, ਮਾਨਸੇ ਤੋਂ ਵੀਰੇ Sidhu Moose Wala, ਕ- ਤੁਹਾਡੇ ਬਥੇਰੇ ਨਿਕਲੇ ਉਧਰੋਂ ਕਲਾਕਾਰ।
ਹਾਂ ਜੀ ਹਾਂ।
ਉੱਥੋਂ ਜ਼ਮੀਨ ਦੇ ਵਿੱਚ ਜਿਹੜੀ ਉੱਥੇ ਦੀ ਖੁਰਾਕ ਦੇ ਵਿੱਚ ਕੁਛ ਨਾ ਕੁਛ ਮੈਨੂੰ ਲੱਗਦਾ ਅਜਿਹਾ ਹੈਗਾ।
ਇਹ ਤਾਂ ਸ਼ੁਰੂ ਤੋਂ ਆ ਵੀਰੇ, ਮਾਨਸਾ ਵਾਲੇ ਸਾਰਿਆਂ ਨੂੰ ਪਤਾ ਹੈਗਾ, ਸਾਰੇ ਕਲਾਕਾਰ ਉੱਥੇ ਲਿਖਦੇ।
ਹਾਂਜੀ, ਹਾਂ, ਬੀਬੀ ਇਕੱਤੀ ਵਾਲੇ ਤੁਸੀਂ ਇਕੱਤੀ ਮਸ਼ਹੂਰ ਕਰਤਾ ਸਿੱਧੂ ਨੇ ਤੁਹਾਨੂੰ ਵੀਰੇ।
ਹਾਂ, ਪੀ ਵੀ ਇਕੱਤੀ ਵਾਲੇ ਵੀਰੇ। ਪੂਰਾ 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 ਵੀਰੇ।
ਕਿ- ਕਿਤੇ ਨਾ ਕਿਤੇ ਮਾਣ ਮਹਿਸੂਸ ਹੁੰਦਾ ਵੀ ਸਾਡੀ ਧਰਤੀ ਤੋਂ, ਸਾਡੇ ਏਰੀਏ ਤੋਂ ਐਡੇ ਵਧੀਆ ਵਧੀਆ ਕਲਾਕਾਰ ਨਿਕਲੇ ਨੇ।
ਪੂਰਾ ਵੀਰੇ ਜਮਾ। ਹਾਂ,
ਗਾਣੇ ਕਿੰਨਾ ਦੇ ਸੁਣਦੇ ਹੋ ਵੀਰੇ?
ਉਹੀ Sidhu Moose Wala.
ਸਿੱਧੂ।
ਹਾਂ।
ਤੁਸੀਂ ਵੀਰੇ?
ਮੇਰੇ ਤਾਂ ਬਾਈ ਉਹੀ ਚੱਲਦੇ ਨੇ, ਗੱਡੀ 'ਚ ਵੀ ਉਹੀ ਚੱਲਦੇ ਨੇ ਅਤੇ ਉਂ ਵੀ ਉਹੀ ਚੱਲਦੇ ਨੇ।
ਅੱਛਾ, ਤੁਸੀਂ ਵੀਰੇ?
ਉਹੀ ਆ ਉਸੇ ਜ਼ਿਲ੍ਹੇ 'ਚ।
ਫੇਵਰੇਟ ਗਾਣਾ ਇੱਕ ਵੀਰੇ, ਫੇਵਰੇਟ ਗਾਣਾ
ਫਿਰ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੇ।
ਤੁਹਾਡੀਆਂ?
ਮੇਰਾ ਤਾਂ ਬਈ ਆਹ ਦੋ ਸੌ ਪਚਾਨਵੇਂ।
ਦੋ ਸੌ ਪਚਾਨਵੇਂ। ਤੁਸੀਂ?
ਵੀਰੇ ਸਾਰੇ ਗਾਣੇ ਵਧੀਆ ਨੇ ਵੈਸੇ ਤਾਂ ਤੁਹਾਡੇ।
ਸਾਰੇ ਗਾਣੇ, ਹਾਂ, ਇਹ ਬ- ਪਰ ਦੋ ਸੌ ਪਚਾਨਵੇਂ ਉੱਚੀਆਂ ਗੱਲਾਂ ਇਹਨਾਂ ਨੂੰ ਆਪਾਂ ਹੋਰ ਜ਼ਿਆਦਾ ਕਹਿ ਸਕਦੇ, ਪਰ ਸਿੱਧੂ ਦੇ ਸਾਰੇ ਹੀ ਗਾਣੇ ਘੈਂਟ ਨੇ।
ਹਾਂ।
ਬਈ ਇੱਕ ਮੈਨੂੰ ਦੱਸੋ, ਅੱਜ ਕੱਲ੍ਹ ਦੀ ਜਿਹੜੀ ਯੂਥ ਆ, ਆਪਾਂ ਆਪਾਂ ਮੈਂ ਵੀ ਤੁਹਾਡੇ ਵਿੱਚ ਇਨਕਲੂਡ ਕਰਦਾ ਆਪਣੇ ਆਪ ਨੂੰ, ਅੱਜ ਕੱਲ੍ਹ ਨਾ ਰਿਸ਼ਤਿਆਂ ਦੀ ਅਹਿਮੀਅਤ ਥੋੜ੍ਹੀ ਘੱਟ ਗਈ। ਲੋਕ ਆ ਜਿੱਦਾਂ ਆਪਾਂ ਯੂਥ ਹੋ ਗਏ, ਆਪਣੇ ਨਾ ਮੰਮੀ ਡੈਡੀ ਦੇ ਨਾਲ ਕਨੈਕਸ਼ਨ ਬਹੁਤ ਘੱਟ ਗਏ ਲੋਕਾਂ ਦੇ, ਮੋਬਾਈਲਾਂ ਦੇ ਵਿੱਚ ਬ- ਕਹਿ ਸਕਦੇ ਹੋ, ਸਹੇਲੀਆਂ ਨਾਲ ਤੁਸੀਂ ਕਹਿ ਸਕਦੇ ਹੋ। ਇਸ ਦਾ ਕਿਤੇ ਨਾ ਕਿਤੇ ਕੀ ਕਾਰਨ ਹੋ ਸਕਦਾ?
ਬਈ ਮੈਂ ਕਹਿਣਾ ਚਾਹੂੰਗਾ, ਸਾਰਿਆਂ ਨਾਲੋਂ ਪਹਿਲਾਂ ਵੱਡੀ ਗੱਲ ਤਾਂ ਹੈਗਾ ਜਿਵੇਂ ਆਪਾਂ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ, ਸਾਰਿਆਂ ਨਾਲੋਂ ਵੱਡੀ ਗੱਲ ਉਹ ਹੋ ਗਈ। ਅਤੇ ਕਿਤੇ ਨਾ ਕਿਤੇ ਜਿਵੇਂ ਬੱਚੇ ਬਾਹਰ ਰਹਿੰਦੇ ਨੇ, ਮੰਨ ਲਓ ਆਪਣੇ ਮਾਂ ਬਾਪ ਤੋਂ ਦੂਰ ਰਹਿੰਦੇ ਨੇ, ਜਾਂ ਜਿਹੋ ਜਿਹੇ ਆਪਾਂ ਮੰਨ ਲਓ ਮਾਹੌਲ 'ਚ ਰਹਿੰਦੇ ਹਾਂ, ਕਹਿਣ ਦਾ ਭਾਵ ਬਾਹਰ ਹੁਣ ਜਿਵੇਂ ਅਸੀਂ ਰਹਿੰਦੇ ਹਾਂ, ਹੁਣ ਜਿਹੋ ਜਿਹੇ ਅਸੀਂ ਮਾਹੌਲ 'ਚ ਰਹਾਂਗੇ ਉਹੋ ਜਿਹਾ ਟਰੀਟ ਅਸੀਂ ਘਰੇ ਜਾ ਕੇ ਕਰਨਾ। ਮੇਰੇ ਨਾਲ ਸਰ ਵੀ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਕਾਰਨ ਫਿਲਹਾਲ ਸੋਸ਼ਲ ਮੀਡੀਆ, ਕਿਉਂਕਿ ਬੱਚੇ ਹੁਣ ਆਪਾਂ ਘਰੇ ਚੱਲ ਜਾਂਦੇ ਹਾਂ, ਮੰਨ ਲਓ ਸਾਡੇ ਵਰਗੇ ਘਰੇ ਵਗ ਗਏ, ਆਪਾਂ ਬਸ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਸਾਈਡ 'ਤੇ ਬਹਿ ਗਏ, ਰੋਟੀ ਪਾਣੀ ਖਾਏ ਅਤੇ ਫੋਨ 'ਚ ਵੜ ਗਏ, ਆਪਾਂ ਕੋਈ ਗੱਲਬਾਤ ਨਹੀਂ ਕਰਨੀ। ਪਹਿਲਾਂ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ ਵੀ ਬੈਠਣਾ, ਜਾ ਕੇ ਗੱਲਬਾਤ ਕਰਨੀ, ਜੋ ਵੀ ਆਪਣੇ ਨਾਲ ਹੋਇਆ। ਮੰਨ ਲਓ ਅਸੀਂ ਹੁਣ ਬਾਹਰ ਰਹਿੰਦੇ ਹਾਂ, ਜਿਵੇਂ ਮਹੀਨਾ ਕੋਈ ਬੰਦਾ ਬਾਹਰ ਰਹਿੰਦਾ, ਘਰੇ ਜਾ ਕੇ ਦੱਸਦਾ ਵੀ ਇਹ ਕੁਛ ਹੋਇਆ, ਐਵੇਂ ਐਵੇਂ ਜੋ ਵੀ ਗੱਲਾਂ ਹੁੰਦੀਆਂ ਨੇ ਉਹ ਆਪਾਂ ਸ਼ੇਅਰ ਕਰਦੇ ਹਾਂ, ਪਰ ਫਿਲਹਾਲ ਹੁਣ ਨਹੀਂ ਕਰਦੇ। ਉਹ ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਆ ਮੋਬਾਇਲ ਫੋਨ, ਸੋਸ਼ਲ ਮੀਡੀਆ, ਜੋ ਮੈਂ ਵੀ ਯੂਜ਼ ਕਰਦਾ, ਇਹ ਨਹੀਂ ਕਹਿੰਦਾ ਨਹੀਂ ਕਰਦਾ, ਪਰ ਇਹ ਕਿਤੇ ਨਾ ਕਿਤੇ ਵੀ ਬਹੁਤ ਜ਼ਿਆਦਾ ਆਪਾਂ ਨੂੰ ਪਿੱਛੇ ਧੱਕ ਰਿਹਾ ਆਪਣੇ ਕਲਚਰ ਤੋਂ।
ਮੈਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਜਿਵੇਂ ਸਾਡਾ ਵੀ ਹੁਣ ਜਿਹੜਾ ਪਲੇਟਫਾਰਮ ਆ ਸੋ ਸੋਸ਼ਲ ਮੀਡੀਆ ਸਾਡਾ ਵੀ ਪਲੇਟਫਾਰਮ ਹੀ ਆ, ਪਰ ਮੈਨੂੰ ਲੱਗਦਾ ਵੀ ਟਾਈਮਿੰਗ, ਇੱਕ ਟਾਈਮਿੰਗ ਹੋਣੀ ਚਾਹੀਦੀ ਹੈ, ਟਾਈਮ ਲਿਮਿਟ ਜ਼ਰੂਰ ਤੁਸੀਂ ਰੱਖੋ ਉਹਨਾਂ ਚੀਜ਼ਾਂ ਵਾਸਤੇ।
ਹਾਂ, ਉਹੀ ਗੱਲ ਆ ਜੀ। ਹੁਣ ਜਿਵੇਂ ਆਪਾਂ ਹੁਣ ਮੰਨ ਲਓ ਅਸੀਂ ਆ, ਹੁਣ ਅਸੀਂ ਪੜ੍ਹਾਈ ਵੀ ਕਰਦੇ ਹਾਂ ਨਾਲ ਜੀ, ਚਲੋ ਯੂਜ਼ ਅਸੀਂ ਵੀ ਕਰਦੇ ਹਾਂ, ਪਰ ਲਿਮਟਿਡ ਟਾਈਮ ਲਈ। ਮੰਨ ਲਓ ਜਿਵੇਂ ਵੀਹ ਮਿੰਟ ਅੱਧਾ ਘੰਟਾ ਚਲਾ ਲਿਆ, ਚਲਾਓ ਉਹਨੂੰ, ਕੋਈ ਦਿੱਕਤ ਨਹੀਂ। ਹੁਣ ਜੇ ਤੁਸੀਂ ਸਾਰਾ ਦਿਹਾੜੀ ਉਹ ਚਲਾਓਗੇ ਜੀ, ਸਾਰਾ ਦਿਨ ਹੀ ਉਹ ਚਲਾਓਗੇ, ਫਿਰ ਤਾਂ ਉਹਦਾ ਨੁਕਸਾਨ ਆ ਕਿਤੇ ਨਾ ਕਿਤੇ ਆਪਾਂ ਨੂੰ।
ਵੀਰੇ ਤੁਹਾਨੂੰ ਮੈਂ ਗੱਲ ਕਰਦਾ ਵੀ ਪੰਜਾਬ ਪੰਜਾਬੀਅਤ ਇੱਕ ਨਾ ਕਿਤੇ ਨਾ ਕਿਤੇ ਯੂਥ ਦੇ ਵਿੱਚ ਇੱਦਾਂ ਆ ਗਿਆ ਵੀ ਆਪਾਂ ਇੰਗ ਇੰਗਲਿਸ਼ ਦੇ ਵਿੱਚ ਲੋਕਾਂ ਦੇ ਨਾਲ ਗੱਲ ਕਰੀਏ, ਉਹ ਅਟਰੈਕਟਿਵ ਹੋ ਗਿਆ ਅੱਜ ਕੱਲ੍ਹ। ਪੰਜਾਬੀ ਲੋਕ ਘੱਟ ਬੋਲਦੇ ਨੇ ਅੱਜ ਕੱਲ੍ਹ। ਕੀ ਕਾਰਨ ਹੋ ਸਕਦਾ? ਤੁਸੀਂ ਕਿੱਦਾਂ ਗੱਲਾਂ ਕਰਦੇ ਹੋ ਆਪਦੇ ਨਾਲ ਦੇ ਦੋਸਤਾਂ ਦੇ ਨਾਲ?
ਸਾਡੇ ਤਾਂ ਪੰਜਾਬੀ 'ਚ ਚੱਲ ਰਹੀ ਆ ਬਈ, ਪੰਜਾਬੀ 'ਚ ਹੀ ਕਰਦੇ ਆ ਗੱਲ ਬਾਤ।
ਪੰਜਾਬੀ ਮਾਂ ਬੋਲੀ ਦੇ ਕਿਤੇ ਨਾ ਕਿਤੇ ਫਕਰ ਹੁੰਦਾ ਗਾ ਇਸ ਗੱਲ ਦਾ,
ਹਾਂ, ਸਾਨੂੰ ਬਹੁਤ ਫਖਰ ਹੁੰਦਾ, ਬਾਹਰ ਬੂਰ ਕਿਤੇ ਵੀ ਜਾਂਦੇ ਹਾਂ ਅਸੀਂ ਤਾਂ ਪੰਜਾਬੀ ਯੂਜ ਕਰਦੇ ਹਾਂ।
ਪੰਜਾਬੀ ਮਾਂ ਬੋਲੀ ਦੇ।
ਹੂੰ ਹੂੰ।
ਤੁਸੀਂ ਵੀਰੇ, ਤੁਸੀਂ ਵੀ ਦੱਸੋ ਥੋੜ੍ਹਾ ਜਿਹਾ। ਉਹ ਬਾਈ ਕਹਿੰਦੇ ਕਹਿੰਦੇ ਇੱਧਰ ਇੱਧਰ ਤੁਸੀਂ ਦੱਸੋ ਚਲੋ।
ਵੀਰੇ ਆਪਾਂ ਨੂੰ ਤਾਂ ਪੂਰਾ ਮਾਣ ਆ ਜੀ, ਆਪਾਂ ਤਾਂ ਜਿੱਥੇ ਵੀ ਜਾਈਦਾ ਆਪਣੀ ਇਹੀ ਬੋਲੀ, ਪੁਆਧੀ ਵੀ ਬੋਲੀ ਦੀ ਆਪਾਂ।
ਅੱਛਾ, ਪੁਆਧ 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 ਮਾ ਬਾਤ ਕਰਤੇ ਹੈਂ ਹਮ ਤੇ ਮੇਰੇ ਮੇਰੇ ਤੇ ਥੋੜੀ ਜਿਹੀ ਆਹ ਬਈ ਘੱਟ ਆ ਮੈਨੂੰ,
ਪੁਆਧ ਵੀ ਕਰ ਲਓ ਜੀ, ਕੀ ਚੱਕਰ ਆ ਮੈਨੂੰ ਨਹੀਂ, ਕੋਈ ਬਾਤ ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ ਜੀ, ਤਾਂ ਮੈਂ ਜਿਸ ਤਰ੍ਹਾਂ ਮਰਜ਼ੀ ਕਰ ਲਓ ਗੱਲ।
ਜਿਸ ਤਰ੍ਹਾਂ ਮਰਜ਼ੀ ਕਰ ਲਈਏ। ਪੁਆਧ ਮਾ ਯਾਰ ਥਾਰੇ ਇੱਕ ਤੋਂ ਬਈ ਲੈਂਗੁਏਜ ਬਾਹਲੀ ਘੈਂਟ ਹੋਵਾ, ਥਾਰੀ ਭਾਸ਼ਾ ਬਾਹਲੀ ਘੈਂਟ ਹੋਵਾ, ਮੈਨੂੰ ਵੀ ਸਿਖਾ ਕੇ ਜਾਓ ਥੋੜੀ ਜੀ।
ਕੋਈ ਨਹੀਂ, ਸਿੱਖ ਲਓ ਜੀ, ਆ ਜਾਓ ਜਦ ਮਰਜ਼ੀ ਆ ਜਾਓ, ਕੋਈ ਚੱਕਰ ਹੀ ਨਹੀਂ ਹੈਗਾ ਜੀ।
ਇਹ ਵੀ ਜਿਸ ਤਰ੍ਹਾਂ ਇਹ ਜੋ ਮੈਂ ਬੋਲ ਰਿਹਾ, ਜੋ ਸਹੀ ਬੋਲ ਰਿਹਾ, ਪੂਰਾ ਪੁਆਧ ਹੀ ਬੋਲ ਰਿਹਾ, ਬੋਲ ਲਈ ਦੀ ਆ, ਕੁਛ ਵੀ ਆ ਜਾਓ, ਅੰਗਰੇਜ਼ੀ ਮਾ ਵੀ ਬਾਤ ਕਰ ਲੇਂਗੇ ਭਾਈ।
ਹਾਂ ਜੀ ਹਾਂ, ਪੂਰਾ ਵਧੀਆ। ਹਾਂ ਜੀ ਹਾਂ। ਹਾਂ ਜੀ ਹਾਂ, ਉਹ ਤਾਂ ਚੱਲੀ ਜਾਂਦਾ ਜੀ, ਅੰਗਰੇਜ਼ੀ ਅੰਗਰੂਜੀ ਤਾਂ ਨਹੀਂ ਆਉਂਦੀ ਨਹੀਂ ਜੀ।
ਅੰਗਰੇਜ਼ੀ ਕਾਦ ਸੀ ਆ ਧਰਤੇ ਸ਼ਾਮ ਨੂੰ ਤਾਂ ਨਹੀਂ ਆਉਂਦੀ ਅੰਗਰੇਜ਼ੀ?
ਹੈ ਜੀ? ਨਾ ਜੀ ਨਾ, ਉਹ ਅੰਗਰੇਜ਼ੀ ਤਾਂ ਆਉਂਦੀ ਨਹੀਂ ਹੈਗੀ ਹਜੇ ਤੱਕ, ਉਹਦਾ ਤਾਂ ਹਜੇ ਟਾਈਮ ਹੀ ਨਹੀਂ ਹੋਇਆ ਜੀ ਆਉਣ ਦਾ,
ਦੂਰ ਹੀ ਆ ਬਈ।
ਵਧੀਆ ਵਧੀਆ, ਉਸ ਤੇ ਬਾਅਦ ਕਰੋ, ਗੰਦੀ ਆ ਉਹ, ਚੰਗੇ ਪਾਸੇ ਵੱਲ ਜਾਓ, ਚੰਗੇ ਪਾਸੇ ਵੱਲ।
ਹਜੇ ਤਾਂ ਦੂਰ ਹੀ ਆ ਜੀ ਉਹ। ਹਾਂ ਜੀ ਹਾਂ, ਚੰਗੇ ਪਾਸੇ ਵੱਲ ਹੀ ਲੱਗੇ ਹੋਏ ਆ ਜੀ ਫਿਲਹਾਲ।
ਅੱਛਾ, ਮੰਮੀ ਡੈਡੀ ਦੇ ਨਾਲ ਕਿੰਨਾ ਕੁ ਪਿਆਰ ਆ, ਕੁੱਟ ਕਿੰਨੀ ਕੁ ਪਈ ਆ ਬਚਪਨ ਦੇ ਵਿੱਚ, ਇੱਦਾਂ ਦੱਸੋ
ਕੁੱਟ ਤਾਂ ਜੀ ਹੁਣ ਵੀ ਪਈ ਜਾਂਦੀ ਆ ਕਦੇ ਕਦੇ, ਗਾਲਾਂ ਗੂਲਾਂ ਤਾਂ ਹੁਣ ਵੀ ਪਈ ਜਾਂਦੀਆਂ ਨੇ, ਕੁੱਟ ਕੱਟ ਤਾਂ ਬਾਹਲੀ ਪਈ ਆ ਸ਼ੁਰੂ ਤੋਂ ਹੀ। ਹਾਂ ਜੀ ਹਾਂ।
ਤੁਹਾਨੂੰ ਬਈ ਕਿੰਨੀ ਕੁ ਪਈ ਆ ਕੁੱਟ?
ਬਹੁਤ ਵਧੀਆ, ਇੱਕ ਫੋਨ ਆ ਜੇ ਦੋ ਮਿੰਟਾਂ 'ਚ ਜਾਣਾ ਪੈਂਦਾ।
ਘਰੇ।
ਮੰਮੀ ਤੇ ਜ਼ਿਆਦਾ ਪਈ ਹੈ ਕਿ ਡੈਡੀ ਤੇ?
ਡੈਡੀ ਤੋਂ ਪੈਂਦੀ ਆ ਪਿੰਡ ਵਾਲਿਆਂ ਨੂੰ ਤਾਂ, ਮੰਮੀ ਤੋਂ ਨਹੀਂ ਪਈ ਕਦੇ।
ਮੰਮੀ ਤੇ ਨਹੀਂ ਪਈ? ਡੈਡੀ ਤੇ ਕੀ ਹੋ ਗਿਆ था? कोई बचपन की बात बताते चलता हूँ मैं, बाद में बोल रहा भाई, इतनी बोला था मैं।
ਇਹ ਤਾਂ ਮਲਵਈ ਆ ਬਈ, ਇਹ ਤਾਂ
ਅੱਛਾ, ਮਲਵਈ ਹੋ ਤੁਸੀਂ। ਚਲੋ ਦੱਸੋ ਫਿਰ ਘਰਦਿਆਂ ਦੇ ਵੱਲੋਂ ਵੀ ਕਿਵੇਂ ਦੀ ਪਈ ਸੀਗੀ ਕੁੱਟ? ਕੋਈ ਇਦਾਂ ਦੀ ਸ਼ਰਾਰਤ ਚੇਤੇ ਹੋਵੇ?
ਕੁੱਟਾਂ ਤਾਂ ਬਾਹਲੀਆਂ ਨੇ, ਜੇ ਇੱਕ ਨੱਦੀ ਹੋਵੇ ਫਿਰ ਤਾਂ ਦੱਸ ਦਈਏ ਸਰ।
ਕੋਈ ਇਦਾਂ ਦੀ ਕੈਮਰੇ ਦੇ ਵਿੱਚ ਦੱਸ ਦਿਓ।
ਨਾ, ਬਹੁਤ ਨੇ, ਇੱਕ ਕੋਈ ਯਾਦ ਹੀ ਨਹੀਂ ਹੈਗੀ, ਬਚਪਨ ਤਾਂ ਨਾ ਬਹੁਤ ਕੁੱਟਿਆ।
ਅੱਛਾ, ਦੱਸੋ ਕੋਈ ਇਦਾਂ ਦੀ ਸ਼ਰਾਰਤ ਬਚਪਨ ਦੀ ਚੇਤੇ ਹੋਵੇ ਜਿਹੜੀ।
ਹਾਂ ਡੈਡੀ। ਹਾਂ, ਉਹ ਤਾਂ ਅਸੀਂ ਉਦੋਂ ਉਹ ਟੈਲੀਵਿਜ਼ਨ ਯੂਜ ਕਰਦੇ ਸੀ ਨਾ, ਕਿਸੇ ਦੇ ਗੁਆਂਢੀਆਂ ਦੇ ਘਰੇ ਸੀ ਅਸੀਂ ਦੇਖਣ ਦੁੱਖਣ ਵਗ ਜਾਂਦੇ, ਘਰੇ ਘੁਰੇ ਕੰਮ ਕਰਨੇ ਹੀ ਰਹਿ ਜਾਂਦੇ। ਫਿਰ ਹੱਥ ਨੇ ਦੇਖੀ ਜਾਈਏ ਅਸੀਂ ਮਹਾਭਾਰਤ। ਮੈਂ ਤੇ ਇੱਕ ਬਰਾਦਰ ਆ ਵੱਡਾ, ਦੋਨੇ ਦੇਖਣ ਲੱਗ ਰਹੇ। ਫਿਰ ਆ ਗਿਆ ਸੀ ਡੈਡੀ, ਫਿਰ ਉੱਥੇ ਕੁੱਟ ਕੇ ਲਿਆਏ। ਬਹੁਤ ਕੁੱਟੇ ਸੀ।
ਮਹਾਭਾਰਤ ਵਾਲੀ ਜੰਗ ਫਿਰ ਤੁਹਾਡੇ ਘਰੇ ਸਟਾਰਟ ਹੋਈ ਤੁਹਾਨੂੰ ਕੁੱਟਣ ਦੀ।
ਹਾਂ, ਬਹੁਤ ਹੋਈ।
ਬਚਪਨ ਵੀਰੇ ਚੇਤੇ ਆਉਂਦਾ ਯਾਰ ਕਿੰਨਾ ਕੁ।
ਵੀਰੇ ਬਹੁਤ ਜ਼ਿਆਦਾ ਆਉਂਦਾ ਵੀ ਤੁਸੀਂ ਲਾ ਲਓ ਵੀ ਹੁਣ ਅਸੀਂ ਜੀ ਤਾਂ ਰਹੇ ਆ, ਇਹ ਮੰਨ ਲਓ ਹੁਣ ਇੰਨੇ ਵੱਡੇ ਦਾ ਹੋ ਗਏ, ਪਰ ਕਿਤੇ ਨਾ ਕਿਤੇ ਕਈ ਵਾਰ ਉਹ ਮੈਮਰੀਜ਼ ਇੰਨੀਆਂ ਜ਼ਿਆਦਾ ਯਾਦ ਆਉਂਦੀਆਂ ਨੇ ਵੀ ਹਾਂ ਯਾਰ ਵੀ ਉਹ ਲੰਘ ਗਿਆ, ਉਹ ਸਮਾਂ ਨਹੀਂ ਆਉਣਾ ਹੁਣ। ਸਕੂਲ ਟਾਈਮ ਸਾਰਿਆਂ ਨਾਲੋਂ ਜ਼ਿਆਦਾ, ਅਸੀਂ ਕਦੇ ਸਕੂਲ ਟਾਈਮ 'ਚ ਪੜ੍ਹੇ ਨਹੀਂ ਨਾ ਵੜੇ ਕਦੇ, ਬਸ ਦੋ ਲੈਕਚਰ ਲਾਏ ਤੇ ਬੰਕ ਤੇ ਚੱਲ ਜੀ। ਅਤੇ ਹੁਣ ਪਤਾ ਲੱਗਦਾ ਵੀ ਜੇ ਚਲੋ ਪੜ੍ਹ ਵੀ ਗਏ ਵਧੀਆ ਸੁੱਖ ਨਾਲ, ਵਧੀਆ ਪੜ੍ਹ ਲਿਖ ਗਏ, ਨੰਬਰ ਨੰਬਰ ਵਧੀਆ ਆ ਗਏ, ਪਰ ਉਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਮਿਸ ਕਰਦੇ ਹਾਂ ਹੁਣ ਵੀ ਸਾਰੇ ਯਾਰ ਕੋਈ ਕਿਤੇ ਵਗ ਗਿਆ, ਕੋਈ ਬਾਹਰ ਲੰਘ ਗਿਆ, ਕੋਈ ਜੋਬ ਲੱਗ ਗਿਆ, ਵੀ ਸਾਰੇ ਤਕਰੀਬਨ ਵਿਛੜ ਜੀ ਗਏ, ਵੀ ਉਹ ਸਮਾਂ ਹੁਣ ਦੁਬਾਰੇ ਮਿਲਣਾ ਨਹੀਂ ਜਿਹੜਾ ਆਪਣੇ ਹੱਥੋਂ ਲੰਘ ਗਿਆ।
ਬਾਹਰ ਵਾਲੇ ਯਾਰਾਂ ਬੇਲੀਆਂ ਨੂੰ ਪਿਆਰ ਕਰਦੇ ਹੋ, ਕਿੰਨਾ ਕੁ ਯਾਦ ਕਰਦੇ?
ਬਾਹਰ ਵਾਲੇ ਤਾਂ ਵੀਰੇ ਆਈ ਜਾਂਦੇ ਨੇ ਯਾਦ, ਵਧੀਆ ਹੋਈ ਜਾਂਦੀ ਹੈ ਗੱਲਬਾਤ ਜੀ ਸਾਰਿਆਂ ਨਾਲ ਹੀ ਤਕਰੀਬਨ। ਹਾਂ, ਵਧੀਆ ਚੱਲੀ ਜਾਂਦਾ ਵੀਰੇ ਕਿਰਪਾ ਨਾਲ।
ਜਿੱਦਾਂ ਬਈ ਤੁਹਾਡਾ ਮਾਨਸਾ ਏਰੀਆ, ਉਧਰ ਕੀ ਕਹਿੰਦੇ ਨੇ ਉਹ ਪਹਾੜਾਂ ਏਰੀਆ ਕਹਿ ਸਕਦੇ ਆ, ਟਿੱਬਿਆਂ ਦੇ ਵਿੱਚ ਪਿੰਡ, ਟਿੱਬਿਆਂ ਦਾ ਪਿੰਡ ਕਹਿ ਸਕਦੇ ਆਪਾਂ ਤੁਹਾਨੂੰ।
ਹਾਂ ਵੀਰੇ। ਮਾਨਸ ਟਿੱਬਿਆਂ ਦਾ, ਟਿੱਬਿਆਂ ਦਾ ਪੁੱਤ ਕਹਿੰਦੇ ਸਿੱਧੂ ਮੂਸਾ। ਹਾਂ ਵੀਰੇ।
ਉਧਰ ਟੋਬੇ ਟਾਬੇ ਹੁੰਦੇ ਸੀਗੇ, ਜਿਵੇਂ ਆਪਾਂ ਬਚਪਨ ਦੇ ਵਿੱਚ, ਮੈਂ ਵੀ ਸੀਗਾ ਪਿੰਡ ਤੋਂ ਬਿਲੋਂਗ ਕਰਦਾ ਮੈਂ ਵੀ, ਤੇ ਆਪਾਂ ਟੋਬਿਆਂ ਦੇ ਵਿੱਚ ਨਹਾਉਣ ਜਾਂਦੇ ਹੁੰਦੇ ਸੀ, ਕਿਤੇ ਨਾ ਕਿਤੇ ਉਹ ਗਏ ਵੀਰੇ?
ਹਾਂ ਵੀਰੇ ਬਹੁਤ, ਹਾਂ ਵੀਰੇ ਬਹੁਤ ਮੱਝਾਂ ਰੱਖਦੇ ਹੁੰਦੇ ਸੀ ਬਾਪੂ ਜੀ, ਜਾਂਦੇ ਰਹੇ ਸ਼ੁਰੂ ਤੋਂ ਹੀ ਮੈਸਾਂ ਮੈਸਾਂ ਲੈ ਕੇ ਟੋਬਿਆਂ ਤੇ, ਉਹ ਕੁੱਪ ਕੱਪ ਜੀ ਵਾਧੂ ਬਣਾਏ ਨੇ ਵੀਰੇ, ਬਹੁਤ ਨਜ਼ਾਰੇ ਲੈਤੇ ਨੇ ਬਚਪਨ ਦੇ।
ਯਾਦ ਕਰਦੇ ਹੋ ਉਹ ਗੱਲਾਂ ਅੱਜ?
ਪੰਜਵੀਂ ਟਾਈਮ ਦੀਆਂ ਗੱਲਾਂ ਨੇ, ਸਕੂਲ ਵੀ ਉੱਥੇ ਹੁੰਦਾ ਪੰਜਵੀਂ ਦਾ, ਬਹੁਤ ਨਜ਼ਾਰੇ ਲੈਤੇ ਨੇ।
ਨਹਿਰਾਂ ਨੂਰਾਂ 'ਚ ਨਹਾਉਣਾ ਬਈ, ਮੋਟਰਾਂ 'ਤੇ ਨਹਾਉਣਾ, ਹੁਣ ਤਾਂ ਯਾਰ ਉਹ ਚੀਜ਼ਾਂ ਰਹੀਆਂ ਹੀ ਨਹੀਂ ਬਈ। ਹੁਣ ਪਹਿਲਾਂ ਅਸੀਂ ਜਿਵੇਂ ਛੇਵੀਂ ਸੱਤਵੀਂ ਅੱਠਵੀਂ 'ਚ ਹੁੰਦੇ ਸੀ ਜਾਂ ਕੁਛ, ਸਕੂਲ ਤੋਂ ਬਾਅਦ ਸਿੱਧਾ ਜਾਣਾ ਅਤੇ ਮੋਟਰ 'ਤੇ ਨਹਾ ਕੇ ਨਜ਼ਾਰੇ ਲੈਣੇ, ਉੱਥੇ ਤੂਤੀਆਂ ਖਾਈ ਜਾਣੀਆਂ ਵਿੱਚੇ ਭੈਣ ਚੋ ਕਿਤੇ ਅਮਰੂਦ ਤੋੜ ਲਏ, ਕਿਤੇ ਕੁਛ ਕਰ ਲਿਆ, ਵੀ ਵਧੀਆ ਵੀ ਬਹੁਤ ਜ਼ਿਆਦਾ। ਵੀ ਹੁਣ ਉਹ ਚੀਜ਼ਾਂ ਜਿਵੇਂ ਅੱਜ ਦੇ ਟਾਈਮ ਦੇ ਜਵਾਕ ਨੇ ਉਹ ਚੀਜ਼ਾਂ ਨੂੰ ਮਿਸ ਕਰਨਗੇ ਬਹੁਤ ਜ਼ਿਆਦਾ। ਹਾਂ, ਹੁਣ ਜਿਵੇਂ ਗੁੱਲੀ ਡੰਡਾ ਖੇਡਦੇ ਸੀ, ਕੋਈ ਨਹੀਂ ਖੇਡਦਾ ਅੱਜ ਦੇ ਟਾਈਮ 'ਚ। ਆਪਾਂ ਦੇਖ ਲਈਏ ਬਾਂਟੇ ਖੇਡਦੇ ਹੁੰਦੇ ਸੀ, ਠੀਕ ਆ, ਬਾਂਦਰ ਕਿੱਲਾ ਖੇਡਦੇ ਸੀਗੇ ਜਿਵੇਂ, ਇਹ ਖੇਡਾਂ ਅਲੋਪ ਹੋ ਗਈਆਂ ਪਿੰਡਾਂ 'ਚ ਅੱਜ ਕੱਲ੍ਹ, ਬਹੁਤ ਜ਼ਿਆਦਾ ਅਲੋਪ ਹੋ ਗਈਆਂ।
ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ, ਚਲੋ ਅੱਗੇ ਤੁਹਾਡਾ ਵਿਆਹ ਹੋਏਗਾ ਜਦੋਂ ਵੀ, ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਸਿਖਾਇਓ, ਪੰਜਾਬ ਦੇ ਨਾਲ ਜੋੜੀਏ ਉਹਨਾਂ ਨੂੰ, ਮਿੱਟੀ ਦੇ ਨਾਲ ਜੋੜੀਏ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਥੋੜ੍ਹਾ ਉਹ ਅੰਗਰੇਜ਼ੀ ਟਾਈਪ ਜਿਹੇ ਹੋ ਗਏ।
ਪਹਿਲਾਂ ਜੋਬ ਲੱਗ ਜੀਏ, ਉਹ ਤਾਂ ਮਨ 'ਚ ਹੀ ਨੇ ਨਾ, ਉਹ ਤਾਂ ਸਿਖਾਵਾਂਗੇ, ਸਾਰਾ ਕੁਝ ਕਰਾਂਗੇ ਆਪ ਆਉਣਾ।
ਉਹ ਤਾਂ ਬਈ ਗੱਲ ਹੁਣ ਤੁਸੀਂ ਕਰ ਹੀ ਲਈ, ਚਲੋ ਮੈਂ ਤੁਹਾਨੂੰ ਦੱਸ ਹੀ ਦਿੰਦਾ। ਹੁਣ ਜਿਵੇਂ ਮੰਨ ਲਓ ਸਾਡਾ ਵਿਆਹ ਹੋ ਗਿਆ ਅੱਜ, ਪਹਿਲੀ ਗੱਲ ਅਸੀਂ ਸ਼ਹਿਰ ਨੂੰ ਮੂੰਹ ਹੀ ਨਹੀਂ ਕਰਨਾ ਕਰਨਾ ਨਹੀਂ। ਸਾਰਿਆਂ ਨਾਲੋਂ ਵੱਡਾ ਕਾਰਨ ਕੀ ਆ, ਉਦੋਂ ਪਿੰਡ ਹੀ ਇੰਨੇ ਡਿਵੈਲਪ ਹੋ ਜਾਣਗੇ, ਆਪਾਂ ਨੂੰ ਲੋੜ ਹੀ ਨਹੀਂ ਪੈਣੀ ਸ਼ਹਿਰਾਂ 'ਚ ਆਉਣ ਦੀ। ਅੱਜ ਮੰਨ ਲਓ ਹੁਣ ਤੁਸੀਂ ਛੇ ਸਾਲ ਬਾਅਦ ਵਿਆਹ ਹੁੰਦਾ, ਤਿੰਨ ਚਾਰ ਸਾਲ ਜਵਾਕ ਨੂੰ ਵੀ ਹੋਣਗੇ, ਚਲੋ ਫਿਰ ਉਹ ਵੱਡਾ ਵੀ ਹੋਊਗਾ, ਦਸ ਬਾਰਾਂ ਸਾਲ ਤੇ ਗੱਲ ਚੱਲ ਜੂਗੀ ਘੱਟੋ ਘੱਟ। ਦਸ ਬਾਰਾਂ ਸਾਲ ਬਾਅਦ ਤੁਸੀਂ ਲਾ ਲਓ ਵੀ ਕਿੰਨੀ ਡਿਵੈਲਪਮੈਂਟ ਹੋ ਜੂਗੀ ਪਿੰਡਾਂ 'ਚ ਜਾ ਕੇ ਵੀ। ਪੜ੍ਹਾਓ, ਮੈਂ ਨਹੀਂ ਕਹਿੰਦਾ ਵੀ ਸਰਕਾਰੀ 'ਚ ਪੜ੍ਹਾਓ, ਪ੍ਰਾਈਵੇਟ 'ਚ ਪੜ੍ਹਾਓ, ਸੀ ਬੀ ਐਸ ਈ 'ਚ ਪੜ੍ਹਾਓ, ਆਈ ਸੀ ਐਸ ਈ 'ਚ ਪੜ੍ਹਾਓ, ਜਿਹਦੇ ਮਰਜ਼ੀ 'ਚ ਪੜ੍ਹਾਓ, ਪਰ ਆਪਣਾ ਕਲਚਰ ਜ਼ਰੂਰ ਸਿਖਾਓ ਕਿਸੇ ਜਵਾਕਾਂ ਨੂੰ।
ਬੇਸਿਕ ਨਾ ਛੱਡੋ, ਬੇਸਿਕ।
ਹਾਂ, ਆਪਣਾ ਬਸ ਆਪਣੀ ਜ਼ਮੀਰ ਨਾ ਛੱਡੋ, ਕਹਿਣ ਦਾ ਭਾਵ ਆਪਣਾ ਪੰਜਾਬ ਨਾ ਛੱਡੋ, ਬਸ ਗੱਲ ਤਾਂ ਇਹ ਹੈ ਜੀ। ਹਾਂ ਜੀ ਹਾਂ, ਪੰਜਾਬ ਪੂਰਾ ਆਪਾਂ ਨੂੰ ਪੂਰਾ ਮਾਣ ਆ ਪੰਜਾਬ ਤੇ, ਬਹੁਤ ਵਧੀਆ ਜੀ। ਮੈਂ ਕਹਿੰਦਾ ਇਹੋ ਜਿਹਾ ਨਜ਼ਾਰਾ ਹੈ ਹੀ ਨਹੀਂ ਕਿਤੇ ਜਿੰਨਾ ਨਜ਼ਾਰਾ। ਆਪਾਂ ਕਿਤੇ ਵੀ ਵਗ ਜਾਈਏ, ਰਾਜਸਥਾਨ ਲਾ ਲਓ, ਐਮਪੀ ਲਾ ਲਓ, ਜਿੱਥੇ ਮਰਜ਼ੀ ਵਗ ਜਾਓ, ਪਰ ਇਹਦੇ ਵਰਗੀ ਮੌਜ ਨਹੀਂ ਹੈਗੀ ਕਿਤੇ।
ਪੰਜਾਬ ਦੀਆਂ ਪੰਜ ਖਾਸੀਅਤਾਂ ਮਿਲ ਕੇ ਦੱਸ ਦਿਓ, ਚਾਹੇ ਇਕੱਲੇ ਇਕੱਲੇ ਨੇ ਦੱਸਣੀਆਂ, ਇਕੱਲੇ ਇਕੱਲੇ ਦੱਸ।
ਪਹਿਲਾਂ ਬਾਈ ਦੱਸ ਦੇ।
ਤਾਂ ਸਾਰੀਆਂ ਨੇ ਬਈ ਯਾਰ, ਹੁਣ ਤੁਸੀਂ ਲਾ ਲਓ ਪੱਗ ਨਾਲ ਸਾਰੇ ਤੁਹਾਨੂੰ ਪਤਾ ਹੀ ਆ, ਜਾਣੇ ਜਾਂਦੇ ਆ। ਦੂਜੀ ਗੱਲ ਆਪਣਾ ਪਹਿਰਾਵਾ ਸਾਰਿਆਂ ਨਾਲੋਂ ਵਧੀਆ, ਭੰਗੜਾ ਹੋ ਗਿਆ ਜਿਹੜੀ ਮੇਨ ਚੀਜ਼ ਆ ਆਪਣੀ। ਬਾਕੀ ਹੋਰ ਸਾਰੀਆਂ ਹੀ ਖਾਸੀਅਤਾਂ ਨੇ, ਖਾਣਾ ਪੀਣਾ ਖੁੱਲ੍ਹਾ ਆਪਣਾ ਵਧੀਆ, ਪਿੰਡਾਂ ਦਾ ਮਾਹੌਲ ਕਿੰਨਾ ਸੋਹਣਾ। ਅਤੇ ਹੁਣ ਤਾਂ ਚਲੋ ਫਿਰ ਵੀ ਬਹੁਤ ਜ਼ਿਆਦਾ ਘੱਟ ਗਿਆ, ਪਹਿਲਾਂ ਬਹੁਤ ਸੋਹਣਾ ਹੁੰਦਾ ਸੀ ਜਦੋਂ ਅਸੀਂ ਛੋਟੇ ਹੁੰਦੇ ਸੀ ਤਕਰੀਬਨ। ਹੁਣ ਤਾਂ ਫਿਰ ਵੀ ਜਿਵੇਂ ਪਹਿਲਾਂ ਸੱਥ ਜਿਵੇਂ ਬਹਿੰਦੇ ਸੀਗੇ ਇਕੱਠੇ ਹੋ ਕੇ ਸਾਰੇ, ਤਾਸ਼ ਤੂਸ਼ ਕੁੱਟੀ ਜਾਂਦੇ ਸੀ, ਹਾਂ ਸੱਥ ਦੇ ਵਿੱਚ, ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਅਲੋਪ ਹੋ ਗਈਆਂ ਹੁਣ।
ਹੱਥ ਦੇ ਵਿੱਚ ਸੱਥ ਦੇ।
ਹਾਂ, ਪਹਿਲਾਂ ਪੁਰਾਣੇ ਬਜ਼ੁਰਗ ਤਾਸ਼ ਕੁੱਟੀ ਜਾਂਦੇ, ਬੈਠੀ ਜਾਂਦੇ ਸੀ, ਦੇਖੀ ਜਾਂਦੇ ਸੀ, ਨਾਲ ਗੱਲਾਂ ਸੁਣਾਉਂਦੇ ਸੀ ਪੁਰਾਣੀਆਂ ਵੀ। ਉਹ ਚੀਜ਼ਾਂ ਹੁਣ ਰਹੀਆਂ ਨਹੀਂ ਕਿਤੇ ਨਾ ਕਿਤੇ ਪਿੰਡਾਂ 'ਚ।
ਇਹ ਮੈਂ ਨਾ ਇੱਕ ਰੀਲ ਪਾਈ ਸੀ ਮੇਰੇ ਚੈਨਲ ਤੋਂ ਉੱਤੇ, ਤੇ ਉੱਥੇ ਨਾ ਇੱਕ ਕਮੈਂਟ ਕੀਤਾ ਸੀ ਕਿਸੇ ਬਾਈ ਨੇ, ਕਹਿੰਦੇ ਊੜਾ ਤੇ ਜੂੜਾ ਸਾਂਭ ਕੇ ਰੱਖੋ। ਊੜਾ ਮਤਲਬ ਵੀ ਆਪਣੀ ਵਰਣਨ ਮਾਲਾ, ਉਹਨੂੰ ਸਾਂਭੋ ਤੇ ਜੂੜਾ ਜ਼ਰੂਰ ਸਾਂਭੋ।
ਹਾਂ ਵੀਰੇ, ਪੰਜਾਬੀ ਮਾਂ ਬੋਲੀ ਹੈਗੀ ਆਪਣੀ। ਹਾਂ, ਜਿਵੇਂ ਊੜਾ ਆਪਣੀ ਪੰਜਾਬੀ ਮਾਂ ਬੋਲੀ ਹੈਗੀ, ਸ਼ੁਰੂ ਤੋਂ ਵੀਰੇ ਸਾਰਾ ਕੁਝ ਦੇਖਣਾ ਪੈਂਦਾ ਨਾ। ਆਪਣੇ ਕਲਚਰ ਨਾਲ ਚੱਲਾਂਗੇ ਤਾਂ ਵਧੀਆ ਰਹਾਂਗੇ, ਸ਼ੁਰੂ ਤੋਂ ਹੀ ਵਧੀਆ ਰਹਾਂਗੇ। ਡੈਡੀ ਮੰਮਾ ਨਾਲ ਮਿਲ ਕੇ ਚੱਲਾਂਗੇ, ਬਹੁਤ ਵਧੀਆ ਰਹਾਂਗੇ। ਬਾਕੀ ਵੀਰੇ ਨਸ਼ਿਆਂ ਪੱਤਿਆਂ ਤੋਂ ਦੂਰ ਹਾਂ, ਅੱਜ ਤੱਕ ਲਾਇਆ ਵੀ ਨਹੀਂ ਕਦੇ। ਨੌਕਰੀ ਦੀ ਭਾਲ 'ਚ ਆਏ, ਹੁਣ ਤਿਆਰੀ ਕਰਾਂਗੇ, ਹੁਣ ਪੀਜੀ ਲੱਭ ਰਹੇ ਹਾਂਗੇ।
ਜ਼ਰੂਰ ਜ਼ਰੂਰ ਜ਼ਰੂਰ, ਵਾਹਿਗੁਰੂ ਤੁਹਾਨੂੰ ਮਿਹਰ ਕਰੇ, ਜ਼ਰੂਰ ਜ਼ਰੂਰ ਲੱਗੋ ਛੇਤੀ।
ਲੱਗ ਕੇ ਜ਼ਰੂਰ ਮਿਲਾਂਗੇ ਤੁਹਾਨੂੰ, ਤੁਹਾਡੇ ਚੈਨਲ 'ਤੇ ਜ਼ਰੂਰ ਇੱਕ ਹੋਰ ਵਿਜ਼ਿਟ ਕਰਾਂਗੇ, ਕੋਈ ਚੱਕਰ ਨਹੀਂ ਜੀ।
ਜੇ ਹੋ ਸਕੇ ਤਾਂ ਅੱਗੇ ਪਿੱਛੇ ਆਪਣੇ ਆਲੇ ਦੁਆਲੇ ਦੇ ਬੂਟੇ ਜ਼ਰੂਰ ਲਾਓ। ਪੰਜਾਬੀ ਪੰਜਾਬੀਅਤ, ਪੰਜਾਬੀ ਮਾਂ ਬੋਲੀ ਜ਼ਰੂਰ।
ਹਾਂ ਹਾਂ ਬਈ, ਇਹ ਤਾਂ ਆਪਣੇ ਪਿੰਡਾਂ 'ਚ ਆਪਾਂ ਕੰਮ ਚਲਾਇਆ ਹੋਇਆ, ਜਿਵੇਂ ਵੀ ਹੁਣ ਪਿੱਛੇ ਜੇ ਅਸੀਂ ਲਾਏ ਸੀਗੇ ਕਾਫੀ ਬੂਟੇ ਨਹਿਰਾਂ ਨੂਰਾਂ ਦੇ ਲਵੇ ਵੀ, ਸਾਡੇ ਚੱਲੀ ਜਾਂਦਾ ਕੰਮ, ਬਹੁਤ ਵਧੀਆ ਕੰਮ ਚੱਲੀ ਜਾਂਦਾ।
ਕਿਸਾਨੀ ਦੇ ਨਾਲ ਕਿੰਨਾ ਕੁ ਪਿਆਰ ਆ?
ਕਿਸਾਨੀ ਨਾਲ ਵੀਰੇ ਵਧੀਆ ਪਿਆਰ ਆ ਜੀ, ਠੀਕ ਬ- ਬਹੁਤ ਵਧੀਆ ਚੱਲੀ ਜਾਂਦਾ ਉਹ ਵੀ ਸਿਸਟਮ, ਨਜ਼ਾਰੇ ਨੇ ਬਾਕੀ ਫੁੱਲ ਨਜ਼ਾਰੇ ਨੇ ਜੀ।
ਨਜ਼ਾਰੇ ਹੀ ਬਾਕੀ। ਅੱਛਾ, ਇੱਕ ਗੱਲ ਜਾਂਦੇ ਜਾਂਦੇ ਯਾਰ ਤੁਹਾਨੂੰ ਮੇਰਾ ਦਿਲ ਕਰਦਾ ਹੈ ਪੁੱਛ ਲਾਂ ਮੈਂ, ਅੱਜ ਕੱਲ੍ਹ ਦੀ ਯੂਥ ਨੂੰ ਪਿਆਰ ਕ ਹੋਇਆ ਕਦੇ?
ਹਾਂ ਜੀ ਹਾਂ, ਜ਼ਰੂਰ ਜ਼ਰੂਰ। ਪਿਆਰ ਤਾਂ ਹੋਇਆ ਜੀ, ਪਿਆਰ ਨੂੰ ਕਿਉਂ ਨਹੀਂ ਹੋਇਆ ਜੀ, ਪਿਆਰ ਹਰੇਕ ਬੰਦੇ ਨੂੰ ਹੁੰਦਾ, ਪਰ ਗੱਲ ਉਹੀ ਆ ਜਦੋਂ ਬੰਦਾ ਟੁੱਟਦਾ ਤੇ ਫੇਰ ਹੀ ਕੁਝ ਬਣਦਾ ਜੀ। ਹੁਣ ਟੁੱਟੇ ਹੋਏ ਆ ਤੇ ਹੁਣ ਕੁਝ ਬਣ ਕੇ ਹੀ ਟੱਕਰਾਂਗੇ ਕਿਸੇ ਨੂੰ।
ਤੁਸੀਂ ਵੀ ਦੱਸੋ ਪਿਆਰ ਹੈਗਾ?
ਹੈਗਾ ਵੀਰੇ, ਹੈਗਾ, ਹਲੇ ਤਾਂ ਨਾਲ ਹੀ ਆ।
ਚਲੋ ਛੇਤੀ।
ਐਂ ਤਾਂ ਪਤਾ ਨਹੀਂ ਜੀ ਕਿੰਨੇ ਕੁ ਪਿਆਰ ਨਾਲ ਤੁਰਦੇ ਨੇ, ਐਂ ਤਾਂ ਕੁਝ ਨਹੀਂ ਕਹਿ ਸਕਦੇ ਆਪਾਂ।
ਉਹ ਪਿ- ਪਿਆਰ ਇੱਕ ਐਵੇਂ ਹੁੰਦਾ ਇਕੱਲਾ ਸਹੇਲੀ ਵਾਲਾ ਨਹੀਂ, ਯਾਰੀ ਦੋਸਤੀ ਵਾਲਾ ਪਿਆਰ ਆ, ਪਿਆਰ ਵਾਲਾ ਭਰਾ।
ਨਹੀਂ, ਯਾਰੀ ਦੋਸਤੀ ਵਾਲਾ ਪਿਆਰ ਤਾਂ ਉਹ ਤਾਂ ਵਧੀਆ ਹੀ ਹੁੰਦਾ ਜੀ, ਪਰ ਅੱਜ ਕੱਲ੍ਹ ਯਾਰੀ ਦੋਸਤੀ ਨੂੰ ਸਾਈਡ ਤੇ ਕਰ ਦਿੰਦਾ ਅਗਲਾ ਸਹੇਲੀ ਦੇ ਚੱਕਰ 'ਚ ਜੀ, ਉਹ ਪਿਆਰ ਜ਼ਿਆਦਾ ਚੱਲਦਾ ਕਿਤੇ ਨਾ ਕਿਤੇ ਮੈਨੂੰ ਲੱਗਦਾ।
ਵੈਸੇ ਪਿਆਰ ਵੀ ਨਹੀਂ ਪਹਿਲਾਂ ਵਾਲੇ ਸੱਚੇ ਰਹੇ ਵੀਰੇ, ਅੱਜ ਕੱਲ੍ਹ ਸਾਰਾ ਕੁਝ ਦੇਖ ਕੇ ਹੀ ਚੱਲਦਾ ਨਾ ਕੋਈ ਨਾ ਕੋਈ।
ਕਿਤੇ ਨਾ ਕਿਤੇ ਐ ਵੀ ਹੋ ਜਾਂਦਾ ਨਾ ਅੱਜ ਕੱਲ੍ਹ ਵੀ ਫਿਊਚਰ ਅਗਲਾ ਆਪਣਾ ਦੇਖਦਾ ਵੀ ਸਿਕਿਉਰ ਆ ਕਿ ਨਹੀਂ ਮੇਰਾ।
ਹਾਂ ਹਾਂ ਬਈ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ, ਹੁਣ ਪਹਿਲਾਂ ਆਪਾਂ ਆਪਦਾ ਫਿਊਚਰ ਦੇਖਾਂਗੇ। ਹੁਣ ਮੰਨ ਲਓ ਕੋਈ ਵੀ ਬੰਦਾ, ਹੁਣ ਜੇ ਮੈਂ ਕਿਤੇ ਲੱਗਾਂਗਾ ਤਾਂ ਮੇਰੇ ਨਾਲ ਸਾਰਾ ਕੁਛ ਆ, ਠੀਕ ਆ। ਮੈਂ ਨਹੀਂ ਕਹਿੰਦਾ ਵੀ ਇਕੱਲਾ ਪੈਸਾ ਸਾਰਾ ਕੁਛ ਆ, ਇੱਕ ਮੰਨ ਲਓ ਆਪਣੀ ਵੈਲਿਊ ਬਹੁਤ ਹੋਣੀ ਚਾਹੀਦੀ ਹੈ ਜ਼ਿੰਦਗੀ 'ਚ। ਆਪਾਂ ਵੀ ਇੰਨੇ ਕੁ ਕਾਮਯਾਬ ਹੋਣੇ ਚਾਹੀਦੀ ਵੀ ਅਗਲੇ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਹਾਂ ਵੀ ਇਹ ਕਾਮਯਾਬ ਆ ਅਤੇ ਇਹਦੇ ਨਾਲ ਵੀ ਇਹਦਾ status ਹੈਗਾ ਇੱਕ, ਵੀ ਇੰਨੀ ਕੁ ਵੈਲਿਊ ਹੈਗੀ ਆ ਵੀ ਮੈਂ ਇਹਦੇ ਨਾਲ ਚੱਲਾਂ।
ਇੱਕ ਨਾ ਆਪਣਾ ਹੋਰ ਵੀ ਪੰਜਾਬ ਦੇ ਵਿੱਚ ਕਲਚਰ ਆ ਵੀ ਜਿਹਦਾ ਬੰਦੇ ਦਾ ਦਿਲ ਟੁੱਟ ਗਿਆ ਉਹ ਜਾਂ ਸਿੰਗਰ ਬਣ ਜਾਏਗਾ ਜਾਂ ਸ਼ਾਇਰ ਬਣ ਜਾਏਗਾ, ਤੇ ਉੱਧਰਲੇ ਯੂਪੀ ਵਾਲੇ ਜਿਨ੍ਹਾਂ ਦਾ ਦਿਲ ਟੁੱਟਦਾ ਉਹ ਆਈ ਏ ਐਸ ਆਈ ਪੀ ਐਸ ਬਣਦੇ ਨੇ। ਇਹ ਕੀ ਡਿਫਰੈਂਸ ਆਪਣਾ?
ਬਈ ਫਿਰ ਇਹੀ ਗੱਲ ਆ, ਹੁਣ ਅਸੀਂ ਵੀ ਉਸੀ ਦੌੜ 'ਚ ਲੱਗੇ ਹੋਏ ਹਾਂ ਫਿਲਹਾਲ, ਦੇਖਦੇ ਹਾਂ ਹੁਣ ਅਸੀਂ ਵੀ ਉਹਨਾਂ ਵਾਲਾ ਨੁਕ ਨੁਕਤਾ ਅਪਣਾ ਲਈਏ। ਮੈਂ ਕਿਹਾ ਸਿੰਗਰ ਸੁੰਗਰ ਬੜੇ ਬਣ ਗਏ, ਹੁਣ ਆਪਾਂ ਵੀ ਕੁਛ ਹੋਰ ਬਣ ਕੇ ਦੇਖ ਲਾਂਗੇ।
ਆਈ ਪੀ ਐਸ ਵਗੈਰਾ ਬਣੋਗੇ।
ਨਹੀਂ ਨਹੀਂ, ਇੰਨਾ ਵੀ ਨਹੀਂ ਉੱਪਰ, ਚਲੋ ਸਬ ਇੰਸਪੈਕਟਰ ਵਗੈਰਾ ਦੇਖਦੇ ਹਾਂ ਜੀ, ਉਹ ਲੈਵਲ ਦੀ ਤਿਆਰੀ ਕਰਦੇ ਹਾਂ। ਇੰਨਾ ਉੱਤੇ ਤਾਂ ਆਪਾਂ ਕਰਦੇ ਨਹੀਂ, ਆਪਾਂ ਉਵੇਂ ਕਹਿ ਦਈਏ ਜੀ। ਹਾਂ ਜੀ,
ਮੰਮੀ ਡੈਡੀ ਦੇ ਨਾਲ ਕਿੰਨਾ ਪਿਆਰ ਹੈ, ਇੱਕ ਵਾਰ ਜਾਂਦੇ ਜਾਂਦੇ ਜ਼ਰੂਰ ਕਹਿ ਦਿਓ।
ਮੰਮੀ ਡੈਡੀ ਨਾਲ ਬਹੁਤ ਪਿਆਰ ਆ ਜੀ, ਬਾਕੀ ਗਾਲਾਂ ਗੂਲਾਂ ਤਾਂ ਪਈ ਜਾਂਦੀਆਂ ਨੇ ਸਾਰਿਆਂ ਨੂੰ, ਪਰ ਇਹੀ ਆ ਖਰਚਾ ਤਾਂ ਫੁੱਲ ਦੇਈ ਜਾਂਦੇ ਨੇ ਜੀ, ਖਰਚੇ ਵਾਲਾ ਤਾਂ ਕੋਈ ਚੱਕਰ ਨਹੀਂ, ਖਰਚੇ ਦੇ ਨਾਲ ਜੁੱਤੀਆਂ ਵੀ ਨਾਲ ਪੈਂਦੀਆਂ ਨੇ ਨਾ ਜੀ, ਵੀ ਇੰਨਾ ਖਰਚਾ ਕਰਤਾ।
ਖਰਚਾ ਘਰੋਂ ਆਉਂਦਾ ਖਰਚਾ।
ਹਾਂ ਜੀ, ਬਾਕੀ ਇਹਨਾਂ ਨੂੰ ਪੁੱਛੋ, ਹੁਣੇ ਨਵੇਂ ਨਵੇਂ ਆਏ ਨੇ, ਦੱਸਣਗੇ ਹੁਣ ਕਿੰਨਾ ਕੁ ਪੈਣਗੀਆਂ ਜੁੱਤੀਆਂ ਇਹਨਾਂ ਦੇ।
ਹਾਂ ਵੀਰੇ, ਮੰਮਾ ਡੈਡੀ ਨਾਲ ਬਹੁਤ ਪਿਆਰ ਹੈਗਾ, ਸ਼ੁਰੂ ਤੋਂ ਹੀ ਪਿਆਰ ਹੈਗਾ। ਬਾਕੀ ਸਾਰਾ ਕੁਝ ਦਿੰਦੇ ਨੇ, ਖਰਚਾ ਖੁਰਚਾ ਦਿੰਦੇ ਨੇ, ਜੋ ਵੀ ਤਿਆਰੀ ਕਰਨ ਲਈ ਭੇਜਿਆ ਹੁਣ ਉਹਨਾਂ ਨੇ ਪੈਸੇ ਦੇ ਕੇ ਭੇਜਿਆ ਹੈਗਾ। ਬਾਕੀ ਤਿਆਰੀ ਕਰਾਂਗੇ ਵੀਰੇ, ਸਾਰਾ ਕੁਝ ਦਿੰਦੇ ਨੇ, ਮੰਮਾ ਡੈਡੀ ਨਾਲ ਬਹੁਤ ਪਿਆਰ ਹੈ ਵੀਰੇ।
ਕੀ ਕਿਹਾ ਬਾਈ ਨੇ ਪਿੱਛੋਂ?
ਬਾਕੀ ਹਾਂ, ਡੈਡੀ ਨਾਲ ਤਾਂ ਕੁਝ ਜ਼ਿਆਦਾ ਹੀ ਪਿਆਰ ਹੈਗਾ।
ਤੁਹਾਡਾ ਕਿੰਨਾ ਕੁ ਪਿਆਰ ਆ ਘਰਦਿਆਂ ਦੇ ਨਾਲ?
ਇਹ ਤਾਂ ਜੁੱਤੀਆਂ ਬਹੁਤ ਖਾਂਦਾ ਜੀ, ਇਹ ਬਹੁਤ ਜੁੱਤੀਆਂ ਖਾਂਦਾ ਜੀ।
Thank you ਵੀਰੇ, thank you.
ਹਾਂ ਜੀ ਹਾਂ, thank you, ਕੋਈ ਗੱਲ ਨਹੀਂ ਵੀਰੇ।
Out route Gedi ਜ਼ਰੂਰ ਦੇਖ ਲਿਓ।
ਹਾਂਜੀ ਹਾਂ, ਜ਼ਰੂਰ ਵੀਰੇ, ਜ਼ਰੂਰ।
Out Route Gedi ਵੀਰੇ। ਹਾਂਜੀ, ਸਾਰਾ ਸਾਰੀ ਜਗ੍ਹਾ ਸਾਰੀ ਜਗ੍ਹਾ ਤੇ ਚੱਲੇਗਾ, ਆਈ ਪੀ ਟੀ ਵੀ ਤੇ ਹੋ ਗਿਆ, ਇੰਸਟਾਗ੍ਰਾਮ, YouTube, Facebook, ਸਾਰੀ ਜਗ੍ਹਾ ਤੇ ਚੱਲੇਗਾ।
ਇਹ ਵੀਡੀਓ ਤੇ ਪਾਉਂਗੇ?
Thank you ਜੀ। ਹਾਂਜੀ, ਕਿੱਦਾਂ ਦਾ ਲੱਗਿਆ ਫਿਰ ਤੁਹਾਨੂੰ ਅੱਜ ਦਾ ਸ਼ੋਅ ਆਪਣਾ Out Route Gedi? ਜ਼ਰੂਰ ਦੱਸਿਓ ਯਾਰ ਕਮੈਂਟ ਬਾਕਸ ਦੇ ਵਿੱਚ, ਤੇ ਜੇ ਹੋ ਸਕੇ ਤੇ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਅੱਗੇ ਪਿੱਛੇ ਬੂਟੇ ਲਾਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਜਿੱਥੇ ਰਹੋ ਖੁਸ਼ ਰਹੋ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।